ਬਾਪੂ ਕੁਛ ਖੋਲੀ ਖੋਲੀ ਚੱਲ।
ਹੈਗਾ ਵੀਰ ਜੀ।
ਇਹਨੂੰ ਪਹਿਲਾਂ ਵੀ ਇੱਕ ਮੰਜਾ ਦਿੱਤਾ ਸੀ ਇਸ ਸਾਲ।
ਇਹ ਵੀਰ ਇੱਥੇ ਹੀ ਰਹਿੰਦਾ ਵਾ
ਅੱਛਾ, ਹੋਰ ਸੁਣਾਓ, ਠੀਕ ਹੈ?
ਇੱਥੇ ਨਹੀਂ
ਵੀਰ?
ਸਾਨੂੰ ਇਹ ਵੀ ਠੰਡਾ 'ਚ ਪੂਰਾ ਨਾ ਹੋ ਜੇ ਤੇ
ਰਹਿੰਦਾ ਸਾਡੇ ਪਏ ਇਹਦੀ ਸਾਰੀ ਦਿਹਾੜੀ।
ਅੱਛਾ
ਇਹਨੂੰ ਅੰਦਰ ਵੜਦਾ ਨਹੀਂ ਤੇ
ਸਿਆਲ ਇਹਨੂੰ ਮੰਜਾ ਦਿੱਤਾ ਔਰ ਸਾਡੇ ਸੜਕ ਦੇ ਉੱਤੇ ਸੌਂਦਾ ਰਿਹਾ ਰਾਤ ਸੜਕ ਤੇ।
ਆਹੋ ਵਿੱਚ ਪੈ ਜਾਂਦਾ ਪਏ ਤੇ
ਅਸੀਂ ਇਹਨੂੰ ਮੰਜਾ ਦੇ ਦਿੱਤਾ ਕਿ ਚੱਲ ਜਾ ਕੇ ਸਾਡੀਆਂ ਦੁਕਾਨਾਂ ਜਾ ਕੇ ਸੌਂ ਜਾ ਕਰ।
ਅੱਛਾ
ਉਹ ਉੱਥੇ ਨਹੀਂ ਮੰਜਾ ਅਸੀਂ ਆਪ ਲਿਆ ਕੇ ਇੱਥੇ
ਇਹ ਆਪਣੀਆਂ ਆਪਣੇ ਦੁਕਾਨਾਂ ਹੈ।
ਇਹ ਆਪਣੀਆਂ ਦੁਕਾਨਾਂ ਸਾਰੀਆਂ।
ਡਾਇਆ, ਜਾਂਦਾ ਨਹੀਂ ਉੱਥੋਂ।
ਆ ਜਾਓ।
ਅਸੀਂ ਆਪ ਲਿਆ ਕੇ ਮੰਜਾ ਇੱਥੇ ਡਾਇਆ ਵੀ ਤੂੰ ਭਰਾਵਾ ਇੱਥੇ ਸੌਂ ਜਾਗਾ, ਠੰਡ 'ਚ ਪੂਰਾ ਹੋ ਜਾਏਗਾ। ਤੇ ਗਾਲਾਂ ਕੱਢਦਾ ਵਾ ਤੇ
ਚਲੋ ਆਪਣਾ ਜੀ।
ਤੇ ਉਹ ਮੰਜਾ ਦਾ ਇੱਕ ਚੁੱਕ ਕੇ ਲੈ ਗਏ ਆ।
ਹੈ ਗੁਰਸਿੱਖ ਆ।
ਇਹਨੂੰ ਹੁਣ ਫੇਰ ਗਰਮੀਆਂ ਫੇਰ ਸੜਕ ਦੇ ਉੱਤੇ ਆ ਕੇ ਸਾਡੇ ਸੌਂਦਾ ਰਿਹਾ ਉੱਥੇ।
ਅਸੀਂ ਫੇਰ ਦੂਜਾ ਮੰਜਾ ਦਿੱਤਾ ਵਾ ਤੇ ਕੁਰਸੀ ਦਿੱਤੀ ਉੱਥੇ ਬਹਿਣ ਨੂੰ ਵੀ ਛਾਂ 'ਚ ਬਹਿ ਜਾ ਕਰ।
ਤੇ ਉਹ ਫੇਰ ਹੁਣ ਮਤਲਬ ਉਹ ਮੰਜਾ ਲੈ ਗਏ, ਉਹ ਨਵਾਂ ਦਿੱਤਾ।
ਤੇ ਮੈਂ
ਕਿੱਥੇ ਬਾ ਹੈਗੀ, ਕਿੱਥੇ ਆ?
ਆਹ ਇੱਧਰ ਆ ਪਈ, ਇੱਧਰ ਪਿਆ, ਇੱਧਰ ਪਿਆ, ਇੱਧਰ ਪਿਆ।
ਇੱਧਰ ਪਿਆ ਕਿ ਕਿੱਧਰ? ਅੱਛਾ, ਇੱਧਰ ਪਿਆ ਵਾ।
ਉਹ ਉਹਦੀ
ਅੱਛਾ, ਆ ਮੰਜਾ।
ਅੱਛਾ ਅੱਛਾ, ਹੈਗਾ।
ਬਿਸਤਰਾ ਪੂਰਾ ਮਤਲਬ ਸਿੰਘ ਦਾ ਜਿੱਦਾਂ ਮਤਲਬ
ਇਹ ਗਾਲਾਂ ਗੂਲਾਂ ਕੱਢਦਾ, ਧਿਆਨ ਨਾਲ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਈ ਉਦਾਂ ਨਹੀਂ ਕੁਛ ਕਹਿੰਦਾ।
ਉਦਾਂ ਨਹੀਂ ਕਹਿੰਦਾ ਗਾਲਾਂ ਗੂਲਾਂ ਵਾ।
ਇਹ ਅਸਲ 'ਚ ਨਾ ਬਾਬਾ
ਬਾਪੂ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ? ਕੀ ਕੀ ਨਾਮ ਬਾਪੂ ਜੀ ਆਪਣਾ?
ਮੱਛਰ ਬੜਾ ਯਾਰ ਇੱਥੇ ਤੇ, ਇਹੋ ਜਿਹੇ ਹਾਲਾਤਾਂ 'ਚ ਰਹਿੰਦਾ ਵਾ ਵੀ
ਕੀ ਨਾਮ ਆਪਣਾ? ਆ ਪੱਖਾ ਨਹੀਂ, ਪੱਖਾ ਦੇ ਨਹੀਂ ਜੀ।
ਯਾਰ ਬੜਾ ਤੇ
ਬਾਪੂ ਜੀ, ਕੀ ਨਾਮ ਆਪਣਾ?
ਇਹ ਕਰੋ ਮੰਜਾ ਹੀ ਦਿੱਤਾ, ਇੱਥੇ ਸੌਂਦਾ ਵਾ।
ਮੇਰਾ ਨਾਮ ਨਵਲ ਸਿੰਘ।
ਇਹ ਤਾਂ ਸੜਕ ਤੇ ਸੌਂਦਾ ਸਾਡੀ ਤੇ।
ਕੀ ਨਾਮ ਆ?
ਨਵਲ ਸਿੰਘ।
ਨਵਾਜ਼ ਸਿੰਘ।
ਨਵਲ ਸਿੰਘ।
ਕੀ ਕਹਿੰਦੇ ਹੈ?
ਨਾਰ ਸਿੰਘ, ਨਾਰ ਸਿੰਘ।
ਨਾਰ ਸਿੰਘ।
ਨਵਲ ਸਿੰਘ।
ਅੱਛਾ ਅੱਛਾ,
ਨਵਾਂ ਸਿੰਘ
ਨਵਾਂ। ਕਿਹੜਾ ਪਿੰਡ ਬਾਪੂ ਜੀ ਆਪਣਾ?
ਇਹ ਖਡੂਰ ਸਾਹਿਬ।
ਖਡੂਰ ਸਾਹਿਬ ਹੀ ਆ। ਕਿਹਨਾਂ ਦੇ ਪਰਿਵਾਰ ਚੋਂ ਜੀ?
ਇਹ ਪਰਿਵਾਰ ਨਵਲ ਸਿੰਘ।
ਹਾਂਜੀ,
ਨਵਲ ਸਿੰਘ।
ਪਤਾ ਨਹੀਂ ਕੀ ਆਖਣ ਹਨਾ।
ਨਹੀਂ ਸਮਝ ਨਹੀਂ ਲੱਗਦੀ ਬਾਬਾ ਜੀ ਇਹਨਾਂ।
ਇਹ ਕਦੋਂ ਕੁ?
ਨਵਲ ਸਿੰਘ।
ਲਵਾਰਸ ਹੀ ਹੈ।
ਨਵਲ ਸਿੰਘ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅੱਛਾ, ਨਾਂ ਦੱਸਣ ਦੇ ਆਪਣਾ।
ਤੇ ਇਹ ਵੀ ਜੀ ਕਦੋਂ ਕਦੇ ਤੁਹਾਨੂੰ ਬਾਪੂ ਜੀ ਮਿਲੇ ਆ?
ਇਹ ਇੱਥੇ ਆਪਣੇ ਮਤਲਬ ਘੱਟ ਤੋਂ ਘੱਟ 3 ਸਾਲ ਤੋਂ ਪਹਿਲਾਂ ਤਹਿਸੀਲੇ ਰਹਿੰਦਾ ਰਿਹਾ।
ਆ ਇੱਥੇ ਹੀ ਆ
ਅੱਛਾ,
ਆਹ ਤਹਿਸੀਲ ਨਹੀਂ ਆਪਣੀ ਸਰਕਾਰੀ,
ਤਹਿਸੀਲ ਮਗਰ ਆਪਣੇ।
ਅੱਛਾ,
3 ਸਾਲ।
ਆਹ
3-4 ਸਾਲ ਦੇ ਤਹਿਸੀਲ ਦੇ ਉੱਪਰ ਹੀ ਸੌਂਦਾ ਰਿਹਾ ਨਾ ਮਤਲਬ।
ਅੱਛਾ, ਕੋਠੇ ਦੇ ਉੱਤੇ ਹੀ।
ਹਾਂ, ਉੱਪਰ ਹੀ। ਤੇ ਉੱਥੇ ਮਤਲਬ ਉੱਤੇ ਸੌਣਾ, ਉੱਥੇ ਗਾਲਾਂ ਗੂਲਾਂ ਕੱਢੀ ਜਾਣੀਆਂ।
ਅੱਛਾ ਜੀ,
ਉਹ ਫਿਰ ਉਹ ਤਹਿਸੀਲ ਵਾਲਿਆਂ ਨੇ ਭਜਾ ਤਾ ਇਹਨੂੰ। ਤੇ ਮਤਲਬ ਫਿਰ ਉਹਨਾਂ ਕੱਢਣਾ ਹੀ ਜਦੋਂ ਉੱਥੇ ਰੌਲਾ ਪਾਉਣਾ ਤੁਹਾਨੂੰ ਪਤਾ ਸਾਰੀ
ਹਾਂ,
ਹਾਂਜੀ, ਆ ਸਹੀ ਆ,
ਹਨਾ। ਫਿਰ ਉਸ ਤੋਂ ਬਾਅਦ ਆਪਣੀ ਸੜਕ ਜਿਹੜੀ ਆ ਮੇਨ ਆ, ਫਿਰ ਉੱਥੇ ਹੀ ਬਸ ਥੱਲੇ ਸੌਂਦਾ ਰਿਹਾ ਸੜਕ ਦੇ ਉੱਤੇ ਹੀ।
ਉਹ ਨਾ
ਸੜਕ ਤੇ ਫਿਰ ਅਸੀਂ ਇਹਨੂੰ ਮੰਜਾ ਦਿੱਤਾ ਤੇ ਫਿਰ ਐਰਕੀ ਠੰਡਾ 'ਚ ਉੱਥੇ ਪੈਂਦਾ ਸੀ। ਤੁਹਾਨੂੰ ਪਤਾ ਐਰਕੀ ਠੰਡ ਕਿੰਨੀ ਕੜਾਕੇ ਦੀ ਪਈ ਆ।
ਹੂੰ।
ਅਰੇ
ਸਹੀ ਗੱਲ।
ਤੇ
ਮੈਂ
ਇਹਨੂੰ ਇਹ ਰਜਾਈ ਸਭ ਕੁਝ ਦਿੱਤਾ ਵਾ।
ਸਾਡੇ ਬੰਦਾ ਇਹਨੇ ਉਹ ਬੰਦੇ ਨੂੰ ਕਿਹਾ ਵੀ ਮੰਜਾ
ਰਜਾਈ ਤਰਾਈ ਵੀ ਲੈ ਗਏ।
ਇਹ ਆਪਣੇ ਬੰਦੇ ਨੂੰ ਕਹਿ ਕੇ ਮੈਂ ਇੱਥੇ ਮੰਜਾ ਢਵਾਇਆ ਇਹਦਾ, ਚੱਲ ਇੱਥੇ ਸੌਂ ਜਾ ਕਰ।
ਇੱਥੇ ਲਿਆ ਕੇ ਰੱਖਿਆ ਵੀ ਆ ਤੇ ਸਾਡੀਆਂ ਦੁਕਾਨਾਂ ਆਪਣੀਆਂ ਦੁਕਾਨਾਂ ਏ।
ਅੱਛਾ, ਇਹ ਆਪਣੀਆਂ ਦੁਕਾਨਾਂ ਵਾ।
ਸਾਰੀਆਂ ਆਪਣੀਆਂ।
ਹਾਂ, ਵੀ ਇਹਨਾਂ ਨੂੰ ਇੱਥੇ ਡਾਹ ਦੇ ਮੰਜਾ ਵੀ ਠੰਡ ਤੋਂ ਬਚਿਆ ਰਹੂਗਾ, ਮਰ ਨਾ ਜਾਵੇ ਯਾਰ ਠੰਡ 'ਚ ਜਾਂਦਾ ਨਹੀਂ ਕਿਤੇ ਤੇ
ਤੇ ਫਿਰ
ਰਜਾਈ ਚੋਰੀ ਲੈ ਗਏ ਨੂੰ।
ਗਾਲਾਂ ਕੱਢਦਾ ਵਾ
ਉਹ ਮੰਜਾ ਇਹਦਾ ਲੈ ਕੇ ਚੁੱਕ ਕੇ ਕੋਈ। ਹੁਣ
ਕੋਈ ਉਹ।
ਆਹੋ, ਇਹ ਮੰਜਾ ਲੈ ਗਏ।
ਇਹ ਗਰਮੀਆਂ ਦਾ ਮਤਲਬ ਕਿ ਇਹ ਗਰਮੀਆਂ ਚੜੀਆਂ ਨਾ, ਗਰਮੀਆਂ 'ਚ ਫੇਰ
ਨਹੀਂ, ਇਹ ਬਾਪੂ ਹੈਗਾ ਖਡੂਰ ਸਾਹਿਬ ਤੋਂ ਹੀ ਆ?
ਇਹ ਨਹੀਂ ਪਤਾ ਕਿੱਥੋਂ ਦਾ,
ਨਹੀਂ ਪਤਾ, ਇਹ ਨਹੀਂ ਪਤਾ ਸਾਨੂੰ
ਅੱਛਾ
ਯੂਪੀ ਦਾ, ਬਿਹਾਰ ਦਾ, ਇਹ ਨਹੀਂ ਪਤਾ ਆਪਾਂ ਨੂੰ।
ਸਾਨੂੰ ਨਹੀਂ ਪਤਾ।
ਅੱਛਾ
ਪਰ ਜਦੋਂ ਅਸੀਂ ਮੈਂ ਬਾਹਰੋਂ ਆਇਆ ਤੇ ਇਹ ਵੀ ਇੱਥੋਂ ਬਾਹਰੋਂ ਆਇਆ ਵੀਰ,
ਇਹ ਅਸਲ
ਅੱਛਾ।
5-6 ਸਾਲ ਅਸੀਂ ਇਹਨੂੰ ਅਸ ਸੜਕਾਂ ਤੇ ਹੀ ਵੇਖਿਆ ਵਾ ਵੀਰ।
ਵੀਰੇ, ਇੱਕ ਵਾਰੀ ਬਾਪੂ ਜੀ ਦਾ ਫੇਸ ਵਿਖਾ ਦੇ ਚੰਗੀ ਤਰ੍ਹਾਂ।
ਇਹ ਅਸਲ 'ਚ ਬਾਬਾ
ਜੇ ਤੇ ਵੀਰ ਜੀ ਖਡੂਰ ਸਾਹਿਬ ਤੋਂ ਹੋਇਆ ਬਾਪੂ ਜੀ ਜਾਂ ਲਾਗੇ ਬੰਨੇ ਦਾ ਹੋਇਆ, ਠੀਕ ਹੈ ਜੀ,
ਨਹੀਂ ਨਹੀਂ, ਖਡੂਰ ਸਾਹਿਬ ਦਾ ਨਹੀਂ ਆ ਬਾਪੂ ਇਹ, ਮੈਨੂੰ ਇੰਨਾ ਪਤਾ
ਇਹ ਮੈਂ
ਤੇ
ਵਾ।
ਤੁਹਾਨੂੰ ਦੱਸ ਦਿੰਦਾ ਨਾ।
ਇਹਦਾ ਫੇਸ ਸੰਗਤ ਨੂੰ ਵਿਖਾ ਦਿੰਦੇ ਆ ਤੇ ਹੋ ਸਕਦਾ ਸੰਗਤ ਪਹਿਚਾਣ ਕਰ ਲੇ ਕੋਈ ਨਾ ਕੋਈ।
ਹਾਂਜੀ, ਮੈਂ ਅੱਗੇ ਵੀ ਇੱਕ ਦੋ ਸੰਸਥਾ ਨੂੰ ਫੋਨ ਕੀਤਾ ਸੀ, ਪਰ ਉਹ ਆਏ ਨਹੀਂ ਮੁੜ ਕੇ।
ਤੁਹਾਡਾ ਕੀ ਨਾਮ ਵੀਰ ਜੀ?
ਉਹ ਸੰਸਥਾ ਤੁਹਾਨੂੰ ਮੈਂ ਤੁਹਾਡੀਆਂ ਵੀਡੀਓ ਫਿਰ ਵੇਖੀਆਂ, ਮੈਂ ਤੁਹਾਨੂੰ ਬੜੇ ਚਿਰ ਦਾ ਫਿਰ ਫੋਨ ਲਾਉਣ ਲੱਗ ਪਿਆ।
ਆਪਾਂ ਹਫਤਾ ਕੁ ਤੇ ਹੋਇਆ ਮੈਨੂੰ ਲਾਇਆ ਤੁਹਾਡੇ ਨਾਲ ਹਨਾ।
ਮੈਂ ਲਾਇਆ, ਹਾਂਜੀ, ਮੈਂ ਉਹਨਾਂ ਨੂੰ ਸੰਸਥਾ ਵਾਲੇ ਲਾਇਆ, ਉਹ ਨਹੀਂ ਆਏ, ਉਹ ਦੂਰ ਹੀ।
ਮੈਨੂੰ ਨਾ
ਮੈਂ ਕਿਹਾ ਆਹ ਵੀਰ ਨੂੰ ਲਾ ਕੇ ਵੇਖਦਾ, ਸ਼ਾਇਦ ਨੇੜੇ। ਤੁਹਾਡੀਆਂ ਮੈਂ ਨਾ ਪਿਛਲੇ 4-5 ਦਿਨਾਂ ਤੋਂ ਵਾਹਵਾ ਵੀਡੀਓਜ਼ ਵੇਖਣ ਡਿਆ ਮੈਂ।
ਇਹ ਅਸਲ 'ਚ ਇੱਕ ਸਿੰਘ ਇੱਥੇ ਮੰਗਲਾਣੀ ਦਾ ਸਿੰਘ ਆ, ਉਹ ਦੱਸਦਾ ਵੀ ਇਹ ਬਾਬੇ ਸੇਵਾ ਸਿੰਘ ਨਾਲ ਨਾ ਆਪਣੇ ਜਿਹੜੇ
ਹੂੰ
ਹਾਂ,
ਉਹਨਾਂ ਨੇ ਗਵਾਲੀਅਰ ਇਹ ਕਰਦਾ ਰਿਹਾ ਸੇਵਾ।
ਸੇਵਾ ਕਰਦਾ ਰਿਹਾ।
ਸੇਵਾ ਕਰਦਾ ਰਿਹਾ
ਉਸ ਤੋਂ ਬਾਅਦ ਇਹ ਇੱਥੇ ਖਡੂਰ ਸਾਹਿਬ ਆ ਗਿਆ ਉਹਨਾਂ ਨਾਲ ਹੀ, ਤੇ ਉਸ ਤੋਂ ਬਾਅਦ ਇਹ ਮਤਲਬ ਇੱਥੇ ਸੜਕਾਂ ਤੇ ਲੰਗਰ ਪਾਣੀ ਜਿਹੜਾ ਵਾ ਇਹਨੇ ਸਾਡੇ ਕੋਲ ਨਹੀਂ ਛਕਣਾ, ਨਾ ਇਹਨੇ ਪਾਣੀ ਪੀਣਾ ਗਲਾਸ, ਪੈਸਾ ਵੀ ਨਹੀਂ ਲੈਂਦਾ,
ਆਹੋ, ਨਾ ਪੈਸਾ ਲੈਣਾ ਕਿਸੇ ਤੋਂ,
ਥੋੜੇ ਜਿਹੇ ਹਨਾ ਦਿਮਾਗੀ ਥੋੜੀ ਜਿਹੀ ਹੈਗੀ ਹਨਾ,
ਨਾ ਨਸ਼ਾ ਹੀ ਕਰਦਾ ਕੋਈ, ਹਾਂ ਨਸ਼ਾ
ਦਿਮਾਗੀ ਕਸਰ ਹੈ।
ਕਿਉਂਕਿ ਜਿਵੇਂ ਆਪ ਜੀ ਦੱਸ ਰਿਹਾ ਕਿ ਬਾਬਾ ਜੀ ਹੁਣਾਂ ਨਾਲ ਸੇਵਾ ਕਰਦੇ ਰਹੇ ਹਨਾ, ਤੇ ਚਲੋ ਰੱਬੀ ਰੂਹ ਸੀ, ਬੜੀ ਤਕੜੀ ਭਗਤੀ ਉਹਨਾਂ ਦੀ।
ਇਹਨੂੰ ਇੱਦਾਂ। ਹਾਂਜੀ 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 ਹਾਂਜੀ
ਤੇ ਜੇਕਰ ਇਹ ਦਿਮਾਗੀ ਸੀ ਇਹਨਾਂ ਨੂੰ ਤਾਂ ਰੋਣ ਦੀ ਲੋੜ ਹੀ ਨਹੀਂ। ਇੱਥੇ ਆਪਣਾ ਧੁਰਾ ਵਾ ਸਿੱਖੀ ਦਾ,
ਸਿੱਖੀ ਦਾ
ਹੂੰ
ਠੀਕ ਹੈ ਜੀ, ਸਿੱਖੀ ਦਾ ਧੁਰਾ।
ਉਹੀ ਉਦੋਂ ਉਦੋਂ ਦਾ ਇਹਨੇ ਅੰਮ੍ਰਿਤ ਛਕਿਆ ਵਾ, ਤੇ ਲੰਗਰ ਪਾਣੀ ਇਹਨੇ ਗੁਰਦੁਆਰੇ ਛਕਣਾ ਵਾ, ਉੱਥੇ
ਹਾਂਜੀ ਹਾਂਜੀ।
ਠੀਕ ਹੈ।
ਨਹੀਂ ਬੋਲਣਾ ਕੁਛ ਵੀ। ਤੇ ਬਾਅਦ 'ਚ ਲੰਗਰ ਪਾਣੀ ਛਕ ਕੇ ਸਾਡੀ ਸੜਕ ਤੇ ਆ ਕੇ ਬਸ ਉੱਥੇ ਗਾਲਾਂ ਹੀ ਕੱਢੀ ਜਾਣੀਆਂ ਸਾਰੀ ਦਿਹਾੜੀ।
ਇੱਥੇ ਗਾਲਾਂ ਗੁਲਾਂ ਫਿਰ ਉੱਚੀ ਉੱਚੀ ਵੇਲੋ
ਕਿਤੇ ਇਹ ਤਾਂ ਨਹੀਂ ਉਹ ਜਿਵੇਂ ਉਹ ਸੁੱਖੇ ਵਗੈਰਾ ਪੀਂਦੇ ਹੁੰਦੇ
ਨਹੀਂ ਨਹੀਂ, ਨਸ਼ਾ ਨਹੀਂ ਕੋਈ ਵੀ ਕਰਦਾ।
ਸੁੱਖਾ ਮਲਦਾ, ਪਤਾ ਨਹੀਂ ਵੇਖਿਆ ਨਹੀਂ ਜੇ।
ਨਹੀਂ ਨਹੀਂ, ਨਸ਼ਾ ਨਹੀਂ ਕਰਦਾ।
ਹਾਂ
ਨਹੀਂ, ਪਤਾ ਲੱਗ ਹੀ ਜਾਂਦਾ। ਨਹੀਂ ਨਸ਼ਾ ਨਹੀਂ ਹੈ, ਵੈਸੇ ਹੀ ਹਾਲਾਤ ਹੀ ਐਵੇਂ ਦੇ ਹੋ ਗਏ ਹਨਾ।
ਇਹ ਨਾ
ਹਾਂ, ਅਸੀਂ ਵੇਖਿਆ ਨਹੀਂ ਭਾਜੀ ਉਹ
ਹਾਂ,
ਯਾਰ ਇਹੋ ਜਿਹੇ ਹਾਲਤ 'ਚ ਵੀ ਯਾਰ ਰਹਿਣਾ ਖਲੋਣਾ 2 ਮਿੰਟ
ਹੱਥ ਜੇ ਏਦਾਂ ਏਦਾਂ ਮਲਦਾ ਰਹਿੰਦਾ ਉਦਾਂ, ਪਰ ਨਸ਼ਾ।
ਯਾਰ, ਆਹ ਮਾੜੀ ਹਾਲਾਤ ਭਾਜੀ ਇਹਨੂੰ ਕੋਈ।
ਮੁਸ਼ਕਲ ਹੋਇਆ ਪਿਆ ਵਾ।
ਤੁਸੀਂ ਸੋ
ਮੈਂ ਤੁਹਾਡਾ ਵੇਖਿਆ ਨਾ, ਤੁਸੀਂ 15-20 ਸਿੰਘਾਂ ਦਾ ਦਿਖਾਇਆ ਕਿ ਤੁਸੀਂ ਰਹਿੰਦੇ ਆ।
ਹਾਂਜੀ,
ਮੈਂ ਕਿਹਾ, ਮੈਂ ਤਾਂ ਫੋਨ ਕੀਤਾ, ਮੈਂ ਯਾਰ ਚੱਲ ਇਹਦੇ ਨਾਲੋਂ ਤੇ ਯਾਰ ਬੱਤਰ ਜ਼ਿੰਦਗੀ ਜੀਵੇ
ਹੂੰ
ਮੈਨੂੰ ਨਾ ਤੁਸੀਂ
ਗੁਰੂ ਦਾ ਸਿੰਘ ਇੱਕ ਯਾਰ ਕਿ
ਚੰਗੀ ਜ਼ਿੰਦਗੀ ਆ ਉਹ ਕੋਈ ਥੋੜੀ।
ਅਸਲ ਦੇ ਵਿੱਚ ਤੁਸੀਂ ਜਦੋਂ ਮੈਨੂੰ ਫੋਨ ਲਾਇਆ ਸੀ ਨਾ, ਮੈਨੂੰ ਇਹ ਭੁਲੇਖਾ ਸੀਗਾ, ਇੱਕ ਖਡੂਰ ਸਾਹਿਬ ਤੋਂ ਵੀ ਨਾ ਮੈਨੂੰ ਫੋਨ ਲਾਉਣ ਡਿਆ ਵਾ, ਇੱਥੋਂ ਬੰਦਾ ਛੁਡਵਾਉਣਾ ਵਾ, ਤੇ ਮੈਨੂੰ ਕਿਤੇ ਇਹ ਭੁਲੇਖਾ ਪੈ ਗਿਆ ਕਿ ਵੀਰ ਨੂੰ ਕਿਤੇ ਬੰਦਾ ਛੁਡਵਾਉਣ ਬਾਰੇ ਕਹਿ ਰਹੇ ਆ ਤੁਸੀਂ।
ਹੂੰ। ਅੱਛਾ ਅੱਛਾ।
ਨਹੀਂ ਨਹੀਂ ਨਹੀਂ, ਮੈਂ ਬੰਦਾ ਨਹੀਂ ਆ, ਉਹ ਤੁਸੀਂ ਮੈਨੂੰ ਪੁੱਛਿਆ ਹੀ।
ਮੈਂ ਤਾਂ ਰੱਖ ਲਿਆ ਕਿਉਂਕਿ ਜਦੋਂ ਬੰਦਾ ਛੁਡਵਾਉਣਾ ਹੋਵੇ ਨਾ ਭਾਜੀ, ਉਹਦੇ ਬਾਰੇ ਬੜੇ ਪ੍ਰੂਫ ਚਾਹੀਦੇ ਆਪਾਂ ਨੂੰ।
ਹਾਂ ਅਸੀਂ ਉਹ ਤੇ
ਮੈਂ ਤਾਂ ਤੁਹਾਨੂੰ ਕਹਿੰਦਾ ਵੀਰ ਜੀ ਮੈਨੂੰ ਵੀਡੀਓ ਬਣਾ ਕੇ ਭੇਜੋ, ਪਤਾ ਲੱਗੇ ਮੰਦਬੁੱਧੀ ਆ ਏਦਾਂ ਉਦਾਂ, ਕਿਉਂਕਿ ਹਾਂ
ਨਹੀਂ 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 ਨਹੀਂ, ਮੰਦ ਬੁੱਧੀ।
ਭਾਈ
ਜਦੋਂ ਬੰਦਾ ਛੁਡਵਾਉਣਾ ਹੁੰਦਾ ਨਾ ਕਿਸੇ ਦੇ ਘਰੋਂ, ਉਦੋਂ ਬੜੇ ਪ੍ਰੂਫ ਚਾਹੀਦੇ, ਉਹਦੇ ਕੱਚੇ ਹੱਥੀਂ ਨਹੀਂ ਜਾ ਸਕਦੇ ਆਪਾਂ।
ਉਹ ਤੇ ਹਾਂਜੀ ਉਹ ਬਹੁਤ ਔਖਾ ਜੀ।
ਹਾਂਜੀ,
ਠੀਕ ਹੈ, ਮੈਨੂੰ ਉਸ ਚੀਜ਼ ਦਾ ਭੁਲੇਖਾ ਪੈ ਗਿਆ ਤੇ ਮੈਂ ਚਲੋ ਮਾਫੀ ਮੰਗਦਾ ਤੁਹਾਡੇ ਤੋਂ।
ਤੇ ਇਹ ਬੜੇ ਦਿਨਾਂ, ਇਹ 5 ਸਾਲ ਹੋ ਗਏ ਗੁਰੂ।
ਆਪਾਂ ਪੁਲਿਸ 'ਚ ਵੀ ਕੰਪਲੇਂਟ
ਹਾਂ,
ਹਾਂ,
ਕੀਤੀ ਸੀ ਤੇ ਉਹ ਪੁਲਿਸ ਵਾਲੇ ਕਹਿੰਦੇ ਅਸੀਂ ਕੀ ਕਰੀਏ।
ਉਹ ਵਿਚਾਰੇ ਕੀ ਕਰਨ।
ਅਸੀਂ ਕਰੀਏ ਯਾਰ, ਬਸ ਵੇਖ ਫਿਰ ਹੁਣ ਆਪਣਾ ਸਿੰਘ ਤੇ ਮੈਂ ਉਹਨੇ
ਉਹ
ਪੁਲਿਸ ਵੀ ਕਰ ਨਹੀਂ ਨਾ ਸਕਦੀ ਕੁਛ,
ਚੱਲ ਜਾਣਾ ਜੀ, ਚੱਲ ਜਾਣਾ ਜੀ। ਹਾਂਜੀ,
ਹਾਂ,
ਉਹ ਕੀ ਕਰਨਗੇ।
ਆ ਵੇਖਿਆ
ਬਾਪੂ ਜੀ ਕਿੱਥੇ ਚਲੇ ਜੀ?
ਘਰ ਜਾਣਾ
ਉਹ ਕੁੜੀ ਦੇ ਨੂੰ
ਆ ਕਿੱਥੇ
ਕੋਈ ਗੱਲ ਨਹੀਂ, ਬਹਿ ਜਾਓ।
ਇਹ ਘਰ
ਭੱਜ
ਬਾਥਰੂਮ ਤੇ ਨਹੀਂ ਜਾਣਾ?
ਆਹੋ।
ਬਾਬੇ ਜੰਡੇ ਵਾਲੇ ਤੱਕ ਚੱਲ ਜਾਂਦੇ ਆ।
ਹਾਂਜੀ,
ਮੈਨੂੰ ਤਰਨ ਤਾਰਨ ਦੇਖਿਆ ਵਾ ਬੱਚੇ ਸੈਰ ਕਰਦੇ।
ਬਾਥਰੂਮ ਜਾਣਾ ਬਾਪੂ ਜੀ?
ਹਾਂਜੀ।
ਚਲ ਜੋ। ਆ ਵੇਖੋ ਹਾਲਾਤ ਵੀ ਜੀ, ਇੱਕ ਦੀ ਬਾਪੂ ਦੇ ਵਿਚਾਰੇ ਦੇ ਕੱਪੜੇ ਵਿਖਾ।
ਉਹ ਕਦੋਂ ਦੇ ਯਾਰ ਭਾਈ, ਸਾਨੂੰ ਤੇ ਪਤਾ ਵੀ ਨਹੀਂ ਆ, ਲੈਂਦਾ ਵੀ ਨਹੀਂ ਆ ਵੀਰ।
ਵਾਹਿਗੁਰੂ, ਵੇਖੋ ਵੀ ਜੀ ਬਾਪੂ ਜੀ ਦੇ।
ਇਹ ਕੱਪੜੇ ਇਹਨੂੰ ਮੈਂ ਕਈ ਵਾਰੀ ਮੋਟਰ ਤੇ ਕਹਿੰਦਾ ਆ ਜਾ ਨਹਾਈਏ ਉੱਥੇ।
ਹਾਂ
ਭਾਜੀ ਕੱਪੜੇ ਲੈਣੇ ਵੀ ਨਹੀਂ ਤੁਹਾਡੇ।
ਹਾਂ,
ਹਾਂ।
ਕੋਈ ਗੱਲ ਨਹੀਂ, ਬਾਪੂ ਬਾਥਰੂਮ ਚੱਲਿਆ ਲੱਗਦਾ ਨਾ,
ਕੋਈ ਨਹੀਂ, ਕੋਈ
ਪਰ ਇਹ ਵੀ ਇਹ
ਧਿਆਨ ਰੱਖਿਓ।
ਕੋਈ ਨਹੀਂ।
ਹਾਂ, ਕੌਣ ਹੈ?
ਹਾਂਜੀ, ਬਾਪੂ ਬਾਥਰੂਮ ਦੀ ਨਾਲ ਵੀਡੀਓ ਬਣਾਈ।
ਇੱਕ ਗੱਲ ਆ, ਇਹ ਬਾਬਾ ਜੀ ਲੰਗਰ ਇਹਨੇ ਖਾਣਾ ਉੱਥੇ ਛਕਣਾ ਜਿੱਦਾਂ
ਹੂੰ
ਧਿਆਨ ਰੱਖੀ ਉਹਦਾ।
ਹਨਾ, ਤੇ ਪਰ ਉੱਥੇ ਨਹੀਂ ਕੁਛ ਵੀ ਬੋਲਣਾ,
ਹਾਂਜੀ,
ਹੂੰ
ਤੇ ਨਾ ਉੱਥੇ ਜੇ ਕਿਸੇ ਨੇ ਪਾਣੀ ਵੀ ਫੜਾਤਾ ਉਹ ਨਹੀਂ ਪੀਣਾ, ਆਪਣਾ
ਅੱਛਾ ਜੀ,
ਅੱਛਾ।
ਗਲਾਸ ਵੱਖਰਾ ਹੀ ਰੱਖਿਆ, ਉਹ ਧੋ ਕੇ ਪੀਂਦਾ
ਸੁਚਮਤਾ ਹੀ ਰੱਖਦੇ ਆ, ਪਰ
ਹੂੰ
ਰੱਖਦਾ ਸੁੱਚੀ ਤੇ।
ਗੱਲ ਇਹ ਆ ਕਿ ਹੁਣ ਦਿਮਾਗ ਕੰਮ ਕਰਨ ਨੂੰ ਹਟਿਆ ਲਾ ਘਟਿਆ ਵਾ।
ਹਾਂਜੀ ਹਾਂਜੀ। ਉਹਦਾ ਤਿੰਨ ਚ ਆਪਣੇ ਇੱਥੇ ਪਿੰਡ 'ਚ ਤਿੰਨ ਚਾਰ ਤੁਰੇ ਫਿਰਦੇ, ਕੌਣ ਲੰਮੇ ਪਿਆ ਸਾਹਮਣੇ ਉਹ ਦੁਕਾਨ 'ਤੇ,
ਠੀਕ ਹੈ ਜੀ, ਆਪਣੇ ਵੱਲੋਂ ਕੋਸ਼ਿਸ਼। ਅੱਛਾ, ਆਹੋ ਹੀ
ਉਹ ਮੁੰਡਾ
ਉਹ ਚਲੋ
ਮੈਂ ਵੇਖਿਆ।
ਮਰਨਾ,
ਨਸ਼ੇੜੀ ਆ, ਮਤਲਬ
ਅੱਛਾ, ਇੱਧਰ ਵੀ ਇੱਕ ਹੋਰ ਵੀ ਆ।
ਉਹ ਨਸ਼ਾ ਕਰਦਾ।
ਨਸ਼ਾ ਕਰਦਾ, ਪਰ ਇਹ ਵੀ ਉਹ ਇਦਾਂ ਬੋਲਦਾ ਨਹੀਂ, ਨਸ਼ਾ ਕਰੀ ਜਾਣਾ ਤੇ ਆਪਾਂ ਬੈਠੇ ਤੇ।
ਪਰ ਇਹ ਗੁਰਸਿੱਖ ਹੀ ਮੈਨੂੰ ਇਹ ਉਹ ਤੁਰਿਆ ਫਿਰਦਾ ਵਾ, ਪਰ ਇਹ ਮੇਰਾ ਓਂਕਾਰ ਸਿੰਘ।
ਕੀ ਨਾਂ ਵੀ ਆਪਣਾ, ਕੀ ਨਾਮ? ਓਂਕਾਰ ਸਿੰਘ। ਤੁਹਾਡਾ ਵੀ ਜੀ?
ਰਣਜੀਤ
ਪਹਿਲਾਂ ਤਾਂ ਮੈਂ ਵੀਰੇ ਬੜਾ ਧੰਨਵਾਦ ਕਰਦਾ ਤੁਹਾਡਾ, ਕਿਉਂਕਿ ਅੱਜ ਕੱਲ੍ਹ ਵੀਰ ਜੀ ਦੁਨੀਆ ਕਿੰਨੀ ਤੁਰੀ ਫਿਰਦੀ ਆ।
ਨਹੀਂ ਅਸੀਂ
ਹਾਂਜੀ ਹਾਂਜੀ।
ਤੁਸੀਂ ਕਹਿ ਤਾ ਵੀ 3-4 ਸਾਲ ਤੋਂ ਖਡੂਰ ਸਾਹਿਬ ਤੁਰੇ ਫਿਰਦੇ ਹਨਾ, ਕਿੰਨੇ ਤੁਰੇ ਫਿਰਦੇ ਆ, ਪਰ ਤੁਸੀਂ ਆਪਣਾ ਇੱਕ ਸਮਝਿਆ, ਇੱਕ ਫਰਜ਼ ਸਮਝਿਆ ਵੀ ਚੱਲ ਇਹ ਬਾਪੂ ਤੇ ਦਿਮਾਗੀ ਅਪਸੈਟ ਆ, ਪਰ ਅਸੀਂ ਤੇ ਦਿਮਾਗ ਵਾਲੇ ਹੈਗੇ ਆ।
ਨਹੀਂ ਨਹੀਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਕਿੰਨੇ ਇੱਥੇ ਸੰਸਥਾਵਾਂ ਹੈਗੀਆਂ ਵਾ ਇੱਥੇ ਲਾਗੇ ਆ ਹਨਾ।
ਬੜਾ ਟਰਾਈ ਕੀਤਾ ਭਾਜੀ, ਮੈਂ ਮਜ਼ਾਕ ਨਹੀਂ ਕਰਦਾ, ਆਪਣੇ ਵੀਰ ਹੋਣੀ
ਹਾਂ
ਉਹ ਇੱਕ ਲੁਧਿਆਣੇ ਦੇ ਉਹਨਾਂ ਨੂੰ ਵੀ ਕੀਤਾ ਸੀ, ਉਹ
ਹੈਗੇ ਆ ਲੁਧਿਆਣੇ ਦਾ, ਇੱਕ ਵੀਰ ਹੋਣਾ ਦੀ
ਵੀਰ,
ਉਹਨਾਂ ਨੇ
ਆ, ਇੱਕ ਹੋਰ ਵੀਰ ਹੋਣਾ ਦੀ, ਗੁਰਸਿੱਖ ਵੀਰ ਹੋਣਾ ਦੀ, ਸਾਰਿਆਂ ਨੇ ਟਰਾਈ ਕੀਤਾ।
ਹਾਂਜੀ ਹੈਗੇ ਆ। ਗੱਲ ਪਤਾ ਕੀ ਹੁੰਦੀ ਵੀਰ ਜੀ, ਮੈਂ ਉਹਨਾਂ ਨੂੰ ਮੈਂ ਮਾੜਾ ਨਹੀਂ ਕਹਿੰਦਾ, ਗੱਲ ਇਹ ਹੁੰਦੀ ਹੈ ਕਿ ਵੀਰ ਜੀ
ਮੈਂ ਫੋਨ ਮੇਰੇ ਕੋਲ ਹੈਗਾ,
ਉਹ ਨਹੀਂ ਟਾਈਮ
ਸੰਗਤ ਨਾ ਨਹੀਂ ਟਾਈਮ ਪਤਾ ਕਿਉਂ ਨਹੀਂ ਲੱਗਦਾ, ਸੰਗਤ ਦੁਖੀ ਬੜੀ ਆ।
ਟਾਈਮ ਨਹੀਂ ਲੱਗਿਆ ਉਹਨਾਂ ਦਾ।
ਮੈਂ ਹੁਣ 8 ਵਜੇ ਰਾਤ ਨੂੰ ਕਿਉਂ ਆਇਆ ਤੁਹਾਨੂੰ ਪਤਾ?
ਦੁਖੀ ਬੜੀ ਆ। ਹਾਂਜੀ ਹਾਂਜੀ।
ਕਿਉਂਕਿ ਮੈਂ ਸਵੇਰੇ ਫੇਰ ਜਾਣਾ।
ਆਹੋ।
ਠੀਕ ਹੈ ਜੀ, ਸਵੇਰੇ ਫੇਰ ਜਾਣਾ।
ਨਹੀਂ, ਮੈਂ ਸਮਝ ਗਿਆ ਮੈਂ।
ਮੈਨੂੰ ਜਦੋਂ ਮੈਂ ਪੁੱਛਿਆ ਵੀਰ ਜੀ ਕਿਹੜਾ ਪਿੰਡ ਆ, ਤੁਸੀਂ ਕਿਹਾ ਖਡੂਰ ਸਾਹਿਬ। ਮੈਂ ਕਿਹਾ ਯਾਰ ਖਡੂਰ ਸਾਹਿਬ ਤੇ ਮੇਰੇ ਤੋਂ ਅੱਧੇ ਪੌਣੇ ਘੰਟੇ ਦਾ ਰਸਤਾ ਵਾ ਹਨਾ।
ਹਾਂਜੀ ਹਾਂਜੀ।
ਪਹਿਲਾਂ ਮੈਨੂੰ ਭੁਲੇਖਾ ਪੈ ਗਿਆ ਸੀ, ਨਹੀਂ ਤਾਂ ਮੈਂ ਉੱਧਰ ਨਹੀਂ ਆ ਜਾਣਾ ਸੀਗਾ। ਤੇ ਮੈਂ ਮੇਰੇ ਤੋਂ ਅੱਧੇ ਪੌਣੇ ਘੰਟੇ ਦਾ ਰਸਤਾ ਤੇ ਮੈਂ ਤੇ ਹੁਣੇ ਚੱਲ ਜਾਂਦਾ, ਕਿਉਂਕਿ ਅੱਜ ਮੈਨੂੰ ਕਲੀਅਰ ਹੋ ਗਿਆ ਕਿ ਹਾਂਜੀ ਚਲੋ
ਠੀਕ ਹੈ ਜੀ। ਮੈਂ ਤਾਈਓ ਪਿੱਛੇ ਪੈ ਗਿਆ ਉਹਨਾਂ, ਮੈਂ ਕਿਹਾ ਨੇੜੇ ਦੇ ਸਿੰਘ ਆ, ਸਿੰਘ ਨੇੜੇ ਦੇ ਜ਼ਰੂਰ ਆਪਣੇ ਆਉਣਗੇ।
ਆ ਹੁਣ ਬਿਸਤਰਾ ਨੂੰ ਲੋਈ ਸਭ ਕੁਝ ਦਿੱਤਾ ਵਾ।
ਹਾਂਜੀ ਚਲੋ ਧੰਨਵਾਦ ਤੁਹਾਡੇ।
ਆਪ ਸਰਾਣਾ ਸਰੂਣਾ ਇੱਥੇ ਸਾਰਾ ਕੁਝ, ਕੁਰਸੀ ਵੀ ਦਿੱਤੀ
ਚਲੋ ਵਧੀਆ ਕੀਤਾ ਵੀਰ ਜੀ।
ਆ ਵੇਖੋ ਵੀਰ ਜੀ, ਅੱਜ ਅਸੀਂ ਆਏ ਆ ਪਿੰਡ ਖਡੂਰ ਸਾਹਿਬ, ਗੁਰੂ ਅਮਰਦਾਸ ਦੀ ਧਰਤੀ ਤੇ, ਤੇ ਗੁਰੂ ਅੰਗਦ ਦੇਵ ਜੀ, ਅੰਗਦ ਦੇਵ ਪਾਤਸ਼ਾਹ ਦੀ ਧਰਤੀ ਤੇ।
ਆ। ਗੁਰੂ ਅੰਗਦ ਦੇਵ ਪਾਤਸ਼ਾਹ।
ਗੁਰਬਾਣੀ 'ਚ ਆਪਣੇ ਸਿਆਣੇ ਮਹਾਤਮਾ ਕਹਿੰਦੇ ਹੁੰਦੇ ਕਿ ਜਿਹਨੇ ਦੇਖਿਆ ਨਹੀਂ ਹਜ਼ੂਰ ਉਹ ਦੇਖ ਲੈ ਖਡੂਰ। ਕਿ ਐਡੀ ਮਹਾਨ ਧਰਤੀ ਨੂੰ ਇਹ ਮਹਾਨ ਰੁਤਬਾ ਮਿਲਿਆ ਵਾ। ਇਹ ਵੀ ਜੀ ਗੁਰੂ ਨੌ ਪਾਤਸ਼ਾਹ ਹੀ ਆਈਆਂ ਇੱਥੇ, ਨੌ ਪਾਤਸ਼ਾਹਾਂ ਦੇ ਇੱਥੇ ਚਰਨ ਛੋਹ ਪ੍ਰਾਪਤ ਧਰਤੀ ਆ।
ਆ ਨੌ ਪਾਤਸ਼ਾਹ
ਪਰ ਮੈਂ ਤੁਹਾਨੂੰ ਦੱਸ ਦਵਾਂ ਕਿ ਅੱਜ ਬਜ਼ੁਰਗ ਨੂੰ ਜਿਹੜੇ ਅਸੀਂ ਲੈਣ ਆਏ ਆ, ਆਹ ਦੇਖੋ ਜਿੱਥੇ ਬਜ਼ੁਰਗ ਆ ਵਿਚਾਰਾ ਜਾੜ ਬਈਆ ਬਾਣ ਵਾ ਇੱਥੇ। ਤੇ ਫਿਰ ਵੀ ਚਲੋ ਧੰਨਵਾਦ ਮੈਂ ਕਰਦਾ ਇਹਨਾਂ ਆਪਣੇ ਗੁਰਸਿੱਖ ਵੀਰ ਦਾ, ਦੂਸਰੇ ਵੀਰ ਦਾ, ਵੀ ਜਿਨ੍ਹਾਂ ਨੇ ਆਪਣਾ ਫਰਜ਼ ਸਮਝ ਕੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ ਵਾ। ਪਰ ਹਾਲਾਤ ਮੈਂ ਤੁਹਾਨੂੰ ਦਿਖਾਈ ਰਿਹਾ ਵਾਂ ਕਿ ਆਹ ਜਿੱਧਰ ਵੀ ਦੇਖ ਲਓ ਕੋਈ ਵੀ ਸੱਪ ਸਪੂਲੀ ਲੜ ਸਕਦਾ ਬਜ਼ੁਰਗ ਦੇ, ਕਿਉਂਕਿ ਵੀਰ ਜੀ ਹੁਣਾਂ ਕੋਲ ਵੀ ਇੱਦਾਂ ਪਰਿਵਾਰਕ ਹੁੰਦੇ ਆ ਵੀ ਬੱਚਿਆਂ ਨੂੰ ਮਤਲਬ ਕਿ ਕੀ ਉਹਨਾਂ ਦਿੰਦੇ ਆ, ਪ੍ਰੋਬਲਮ ਕ੍ਰੀਏਟ ਹੋ ਸਕਦੀ ਹੈ, ਜਿਹਦਾ ਕਰਕੇ ਬਜ਼ੁਰਗ ਨੂੰ ਇੱਥੇ ਪਾਇਆ ਵਾ। ਪਰ ਹਾਲਾਤ ਇੰਨੇ ਜ਼ਿਆਦੇ ਆ ਕਿ ਇੱਥੇ ਕਿ ਕੋਈ ਨਾਰਮਲ ਬੰਦਾ ਸੌਣਾ ਹੋਵੇ ਤੇ ਵੀਰ ਜੀ ਜਿੰਨਾ ਮੱਛਰ ਆ ਸਾਰੀ ਰਾਤ ਉਹ ਸੌ ਨਹੀਂ ਸਕਦਾ ਵੀਰ, ਕੋਈ ਵੀ ਸੱਪ ਸਪੂਲੀ ਲੜ ਸਕਦਾ ਵਾ। ਤੇ ਹੁਣ ਬਜ਼ੁਰਗ ਕਿੱਥੇ ਆ?
ਆਪਾਂ ਚੱਲੀਏ, ਬਾਪੂ ਨੂੰ ਚੱਪਾ ਨਿਕਲ।
ਬਾਪੂ ਚਲੇ ਗਏ?
ਚਲੋ।
ਆਹੋ, ਉਹ ਤੁਰ ਜਾਂਦਾ
ਲੈ ਲਾ, ਮੈਂ ਤੁਹਾਨੂੰ ਆਖਣ ਡਿਆ ਧਿਆਨ ਰੱਖਿਓ।
ਉਹ ਇੱਥੇ ਰਹਿਣਾ, ਜਾਣਾ ਨਹੀਂ ਕਿਤੇ।
ਹਾਂਜੀ, ਗੱਡੀ ਖੜਾ ਉਧਰ
ਜਾਣਾ ਰਾਣੇ, ਤੈਨੂੰ ਮੈਂ ਫੜਾਈ ਨਾ ਗਲਾਸ।
ਹਾਂ, ਗੱਡੀ 'ਚ ਬਿਠਾਈ ਇਹਨਾਂ ਨੂੰ।
ਮੋਨੇ, ਗੱਡੀ ਲੈ, ਗੱਡੀ ਬਹਿ ਜਾ ਗੱਡੀ 'ਚ। ਕਿੱਧਰ ਚਲੇ ਗਿਆ?
ਆਹ ਇੱਥੇ ਹੀ ਹੈ। ਚਲੋ।
ਇੱਧਰ ਨੂੰ ਕਿੱਥੇ ਆ? ਅੱਛਾ ਗੱਡੀ 'ਚ ਹੀ ਜਾਣਾ ਜਾਂ ਪੈਣਾ ਮੈਨੂੰ ਲੱਗਦਾ। ਅੱਛਾ ਮਾੜਾ ਜਿਹਾ ਖਿਲਾ ਰਹੇ ਉਹਨਾਂ ਨੂੰ, ਏਦਾਂ ਭੱਜਾ ਮਿਲਾ ਡਰ ਹੀ ਨਾ ਜਾਣਾ। ਮੈਨੂੰ ਤਾਂ ਦਿਖ ਨਹੀਂ ਰਿਹਾ। ਉਹ ਆ ਬਾਪੂ ਮੋਣ ਗੱਡੀ ਫੜ ਲਾ, ਮੈਨੂੰ ਤਾਂ ਦਿਖ ਨਹੀਂ ਰਿਹਾ। ਅੱਛਾ ਉਹ ਬਾਪੂ ਆ, ਮੋਣ ਗੱਡੀ ਫੜ ਲਾ ਗੁਰ, ਗੱਡੀ 'ਚ ਬਹਿ ਜਾਓ। ਹੈਂ
ਚਲੋ ਬਹਿ ਜਾਓ।
ਚੱਲਣ ਡਿਆ? ਬੰਦ ਹੋ ਗਿਆ ਸੀ ਕਦੋਂ? ਆ ਚੱਕਰ ਲੱਗਾ। ਹਾਂ,
ਮੈਨੂੰ ਮਾਰੋ।
ਪੁਲਿਸ ਵਾਲੇ ਕੌਣ?
ਨਹੀਂ।
ਕੈਮਰਾ ਲਗਾ ਨਾ ਉੱਥੇ, ਪ੍ਰੈਸ ਹੁੰਦੀ ਆ।
ਹੂੰ।
ਹਾਂ, ਬਹਿ ਜਾ। ਵੇਖਣਾ ਕੌਣ।
ਉਹ ਚਲੇ ਗਏ।
ਬਹਿ ਜਾ। ਹੈ ਕੌਣ ਇਹ?
ਪੁਲਿਸ ਵਾਲੇ ਆ।
ਆਣਾ ਪੁਲਿਸ ਵਾਲੇ ਆ।
ਆ ਸ਼ੀਸ਼ਾ ਡਾਊਨ ਕਰ ਦੀ ਵੀਰ।
ਓਕੇ।
ਹਾਂ। ਉਹ ਆਖਣ, ਉਹ ਆਂਦੇ ਨੇ ਪੁਲਿਸ ਵਾਲੇ ਆਂਦੇ ਗੋਰੇ, ਬਾਰੀ ਬੰਦ ਕਰ ਦੇ।
ਬਾਰੀ ਖੋਲੀ ਗੋਰੇ।
ਟੂਟ ਪੁਲਿਸ ਵਾਲੇ ਆਂਦੇ ਨੇ ਪ੍ਰੈਸ ਲੱਗਦਾ।
ਹੌਲੀ ਕਰ ਯਾਰ।
ਕਿੱਥੇ ਆ ਬਾਪੂ? ਮੈਨੂੰ ਤਾਂ ਦਿਖ ਨਹੀਂ ਰਿਹਾ।
ਆਵੇ।
ਹਾਂ। 10 ਵਜੇ ਪੂਰਾ ਗਿਆ ਬਾਪੂ। ਉਹ ਅੱਗੇ ਕਰਕੇ ਲਾ ਕੇ ਗੱਡੀ ਹੁਣ ਇੱਥੇ ਲਾ ਦੇ, ਸਾਈਡ ਲਾ ਦੇ।
ਥੋੜੀ ਅੱਗੇ। ਚਲੋ।
ਬਾਪੂ ਜੀ, ਖੜ ਜਾਓ, ਗੱਲ ਤੇ ਸੁਣੋ। ਮੈਂ ਬਾਪੂ, ਓਏ ਬਾਪੂ, ਗੱਲ ਤੇ ਸੁਣ, ਗੱਲ ਸੁਣ, ਗੱਲ ਸੁਣ,
ਮੇਰਾ ਵੀਰ।
कंप्यूटर काम।
ਮੇਰਾ ਗੱਲ ਸੁਣ, ਮੇਰੀ ਗੱਲ ਤੇ ਸੁਣੋ।
ਨਹੀਂ ਨਹੀਂ ਨਹੀਂ, ਤੁਹਾਨੂੰ ਕਿਤੇ ਇੱਥੇ ਮੇਰੀ ਗੱਲ ਤਾਂ ਸੁਣ ਬੱਚੇ ਯਾਰ।
तो मैं कैसे कह रहा हूँ?
ਮੈਂ ਤਾਂ ਤੁਸੀਂ ਸਾਨੂੰ ਥੋੜੀ ਕੁਛ ਕਿਹਾ ਵਾ।
नहीं, कुछ नहीं।
ਨਹੀਂ, ਮੈਂ ਨਹੀਂ, ਮੈਂ ਤੈਨੂੰ ਥੋੜੀ ਕੁਛ ਕਹਿਣਾ, ਮੈਂ ਕੋਈ ਬਾਬਾ
ਮੇਰੇ ਬਾਪੂ ਨਹੀਂ ਆ, ਮੇਰੇ ਬਾਪੂ ਆ ਨਾ,
हाँ।
ਗੱਲ
ਬਾਪੂ ਆ ਨਾ ਮੇਰਾ, ਠੀਕ ਆ। ਅਸੀਂ ਤੈਨੂੰ ਲੈਣ ਆਏ ਆ, ਠੀਕ ਆ।
नहीं नहीं।
ਲੈਣ ਨਹੀਂ, ਤੈਨੂੰ ਮਿਲਣ ਆਏ ਆ, ਠੀਕ ਆ।
ਇਹਦੇ ਨਾ ਜਿੱਦਾਂ ਬਾਪੂ ਦੇ
ਤੇ ਤੁਹਾਡੇ ਪਰਿਵਾਰ 'ਚ ਕੋਈ ਹੈਗਾ?
हाँ, बहुत परिवार।
ਕੌਣ ਆ ਪਰਿਵਾਰ 'ਚ?
हाँ, बहुत है परिवार।
ਕੌਣ ਬੇਟੇ ਦਾ ਆਪਕਾ ਨਾਮ ਤੁਹਾਡਾ ਨਾਮ ਕੀ ਆ ਬਾਪੂ ਦੀ? ਯਾਰ ਇੱਕ ਅੱਖ ਵੀ ਨਹੀਂ ਗਈ।
मेरे
ਬਾਪੂ ਦੀ ਅੱਖ ਵੀ ਤੇ ਇੱਕ ਬਾਂਹ ਫ੍ਰੈਕਚਰ ਦੀ, ਜਿੱਦਾਂ
हाँ
ਅੱਛਾ,
ਫ੍ਰੈਕਚਰ ਆ ਯਾਰ, ਡਿੱਗਿਆ ਪਤਾ
आहो।
ਬਾਂਹ ਚਿਰ ਦੀ ਲੱਗੀ ਆ,
ਨਹੀਂ ਕੀ ਯਾਰ ਲੋਕਾਂ ਨੂੰ ਗੱਲ
ਆ ਵੇਖੋ, ਵਾਕਿਆ ਹੀ ਹੈ ਨਾ।
ਜਿੱਦਾਂ ਜਿਹੜੀ ਆਲ
नहीं जी, ये
ਅੱਛਾ,
ਇਹ ਖਰਾਬ ਆ,
टूटी है
ਇਹ ਅੱਜ ਦੀ ਨਹੀਂ, ਬੜੇ ਚਿਰ ਦੀ
ਬੜੀ ਚਿਰ ਦੀ ਸੱਟ ਲੱਗੀ
ਵਾਹਿਗੁਰੂ।
ਸੱਟ ਲੱਗੀ।
ਯਾਰ,
ये।
ਜਿੱਦਾਂ ਮਤਲਬ ਕਿ ਗਾਲਾਂ ਗੂਲਾਂ ਕੱਢਦੇ ਨਾ ਬਾਪੂ, ਉਹ ਕਿਸੇ ਨਾ ਕਿਸੇ ਨੇ ਡਾਂਗ ਡੂੰਗ ਮਾਰਦੀ।
ਬਾਪੂ ਜੀ, ਤੁਹਾਡਾ ਦੂਜਾ ਪਰਿਵਾਰ ਚ ਕੌਣ ਕੌਣ ਆ ਤੁਹਾਡੇ?
ਮਾਰੀ ਆ ਹੋ ਸਕਦਾ।
मेरा परिवार लोग कुड़ी है पांच।
ਅੱਛਾ, ਕੁੜੀ ਪੰਜ ਆ।
आहो
ਇਹ ਅਸਲ 'ਚ ਕਹਿੰਦੇ ਨੇ ਜਿੱਦਾਂ ਮੇਰਾ 10 ਲੱਖ ਖੋਹ ਲਿਆ, ਕੋਠੀ ਮੇਰੀ ਦੱਬ,
ਇਹ
ਕੋਠੀ ਕੋਠੀ ਦੱਬ
ਇਦਾਂ ਦੀ
ਤਾਂ ਕੀ ਹੋ ਗਿਆ ਹਨਾ।
ਲਈ,
ਗੱਲਾਂ ਜਿੱਦਾਂ
आहो।
ਅੱਛਾ
ਦਿਮਾਗ 'ਚ
ਦਿਮਾਗ 'ਚ ਉਹ ਚੱਲੀ ਜਾਂਦਾ ਵੀਰ ਜੀ।
ਬਾਪੂ, ਕਿੰਨੇ ਖੋਏ ਸੀ ਪੈਸੇ?
ਜਿੱਦਾਂ 10 ਲੱਖ ਖੋਹ ਲਿਆ।
हाँ, पैसे मेरे ये वो 570 थे।
ਕਿੰਨੇ ਖੋਏ ਸੀ ਪੈਸੇ? 570। ਕਿੰਨੇ ਖੋਏ ਆ?
हाँ, पता नहीं।
ਅੱਛਾ, ਪਤਾ ਨਹੀਂ। ਭਾਸ਼ਾ ਹੋਰ ਕਿਤੋਂ ਦੀ ਹੈ ਤੇ ਇੱਥੇ ਆਣ ਕੇ ਸਰਦਾਰੀ ਬਣ ਗਏ।
नहीं, अब
ਬਾਪੂ, ਇਹ ਕੀ ਹੈ ਜੇਬ ਚ?
ਹਿੰਦੀ ਨਹੀਂ,
ये साबुन पाई।
ਪੈਸੇ ਸਾਬਣ ਆ
ਸਾਬਣ ਪਾਇਆ
ਸਾਬਣ ਪੈਸੇ
ਆਦੂ
ਜੇਬ ਜੂ ਚ ਹਨਾ।
ਧੋਂਦੇ ਆ, ਹੱਥ ਸਾਫ਼ ਕਰਦੇ।
ਹਾਂ, ਤੇ ਸਫਾਈ ਓਦਾਂ ਪੂਰੀ ਸੁਚਮਤਾ ਪੂਰੀ ਰੱਖਦੇ ਆ, ਪਰ ਇੰਨਾ ਕੁ ਹਨਾ
ਨਹੀਂ ਨਹੀਂ, ਉਦਾਂ ਇਹ ਉਦਾਂ ਠੀਕ।
ਨਹੀਂ ਨਹੀਂ,
ਜਿਵੇਂ ਕੋਈ ਗੱਲ ਨਹੀਂ ਹੈ। ਕੋਈ ਹੈਗਾ ਜੇਬ ਜੂ ਚ ਕੁਛ?
कुछ नहीं है कुछ।
ਬਾਪੂ ਤੇਰਾ ਪੁੱਤ ਆ
ਉੱਥੇ ਡਾਂਗ ਆਪਣੀ ਛੱਡੇ ਉੱਥੇ ਹੀ।
नहीं नहीं, और तो छोड़ा
ਕੰਗਾ ਸਾਹਿਬ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਗੱਲ
कोई नहीं।
ਮੇਰੀ ਗੱਲ ਸੁਣੋ, ਤੁਹਾਡੇ ਬੇਟੇ ਦਾ ਕੀ, ਕਿੰਨੇ ਬੇਟੇ ਆ ਤੁਹਾਡੇ?
बेटा नहीं है, कुड़ी है मैंने।
ਅੱਛਾ, ਕੁੜੀਆਂ। ਕਿੱਥੇ ਵਿਆਹੀਆਂ ਕੁੜੀਆਂ? ਪਤਾ ਕਿੱਥੇ ਵਿਆਹੀਆਂ?
हाँ, अरे ब्याह ही नहीं।
ਵਿਆਹੀ ਕੋਈ ਕੁੜੀ ਆਪਣੀ? ਕਿ ਹਾਂ, ਕੁਆਰੀਆਂ ਛੋਟੀਆਂ ਵਾ।
हाँ
ਅੱਛਾ, ਤੇ ਤੁਸੀਂ ਵਿਆਹ, ਤੁਹਾਡੀ ਮੈਂ ਵਿਆਹੀ ਕਿੱਥੇ ਤੁਸੀਂ?
हाँ,
ਤੁਸੀਂ ਕਿਹੜੇ ਪਿੰਡ ਵਿਆਹੇ ਜੀ?
ਮੇਰਾ ਉੱਥੇ ਹੀ ਹੈ ਪਿੰਡ।
ਕਿੱਥੇ?
ਕਿੱਥੇ ਆ?
ਜ਼ਿਲ੍ਹਾ ਅਸ਼ੋਕ ਨਗਰ।
ਸੁਖਨਾ?
ਅਸ਼ੋਕ ਨਗਰ।
ਦੁਬਾਰਾ ਬੋਲੋ, ਜ਼ਿਲ੍ਹਾ ਕਿਹੜਾ?
ਅਸ਼ੋਕ ਨਗਰ।
ਅਸ਼ੋਕ ਨਗਰ।
ਅਸ਼ੋਕ।
ਅਸ਼ੋਕ ਨਗਰ।
ਇਹ ਕਿੱਥੇ ਪੈਂਦਾ?
ਅਸ਼ੋਕ ਨਗਰ।
ਹਾਂ, ਸਾਈਡ ਸਾਈਡ ਤੇ ਹੋ ਜਾਓ ਹਨਾ, ਆ ਸਾਈਡ ਤੇ ਹੋ ਜਾਓ।
ਇਹ ਬਾਪੂ ਜੀ ਕਿਹੜੀ ਸਟੇਟ, ਕਿਹੜੀ ਸਟੇਟ 'ਚ ਆ?
ਅਸ਼ੋਕ ਨਗਰ।
ਮੈਂ
हाथ हाथ।
ਕੋਈ ਗੱਲ ਨਹੀਂ।
ਨਹੀਂ ਬਾਪੂ, ਕੋਈ ਗੱਲ ਨਹੀਂ,
ਚੱਲੇ ਗੱਲ ਤਾਂ
नहीं नहीं,
ਕੁਝ ਨਹੀਂ ਕਹਿੰਦੇ।
ਸੁਣ ਲੈ ਮੇਰੀ,
मेरी सुन ले,
ਗੱਲ ਤੇ ਸੁਣੋ ਮੇਰੀ, ਬਾਤ
ਮੇਰੀ ਤਾਂ ਗੱਲ ਸੁਣ ਲੈ
मेरी सुन सुन ले।
ਗੱਲ ਤੇ ਸੁਣ ਬਾਪੂ, ਗੱਲ ਸੁਣ ਲਾ।
ਬਾਪੂ, ਇੱਕ ਮਿੰਟ ਸੁਣ ਲੈ ਮੇਰੀ ਗੱਲ। ਉਹ ਇੱਕ ਮਿੰਟ, ਤੈਨੂੰ ਲੈ ਕੇ ਨਹੀਂ,
दो जाना,
ਨਾ
ਉਹ ਲੈ ਕੇ ਨਹੀਂ ਚੱਲੇ, ਉਹ ਤੈਨੂੰ ਲੈ ਕੇ ਉਹ
और तुम्हारे क्या मारना है?
ਨਹੀਂ ਕੁਛ ਆਂਦੇ,
नहीं नहीं,
ਨਹੀਂ ਮਾਰਦੇ, ਨਹੀਂ ਮਾਰਦੇ,
ਮੇਰੀ ਬਾਤ ਸੁਣ,
मेरे छोड़ दे हाथ,
ਉਹ ਮਾਰਦੇ ਨਹੀਂ
ਗੱਲ ਤੇ ਸੁਣ।
मैं नहीं छोड़ दे, नहीं मैंने छोड़ दे, मेरी ਕੁੜੀਆਂ ਰੋਂਦੀ
ਤੈਨੂੰ, ਉਹ ਮਾਰਦੇ ਨਹੀਂ ਬਾਪੂ, ਉਹ ਨਹੀਂ ਮਾਰਦੇ, ਉਹ ਨਹੀਂ ਰੋਂਦੀ ਕੁੜੀ, ਨਹੀਂ ਰੋਂਦੀ।
ਇਹ ਕੁੜੀ ਕੋਲ ਹੀ ਚੱਲੇ ਆ, ਤੁਹਾਡੀ ਕੁੜੀ ਕੁੜੀ ਕੋਲ ਹੀ ਚੱਲੇ ਆ।
ਆਂਦੀ ਕੁੜੀ। ਆ ਬਾਪੂ, ਬਾਪੂ,
ਓਏ ਬਾਪੂ ਸੁੱਤਾ ਵਾ।
ਅੱਛਾ, ਤੁਹਾਡੀ ਕੁੜੀ ਕੋਲ ਹੀ ਚੱਲੇ ਆ, ਕੁੜੀ ਕੋਲ ਹੀ ਚੱਲੇ ਆ।
ਨਹੀਂ ਆਵਾ ਗਿਆ
ਓਏ ਰੁਕ ਜਾ,
ਬਾਪੂ ਰੋ
ਗਿਆ ਗਿਆ,
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ,
नहीं छोड़ दे, नहीं नहीं, मैं पहचानता नहीं हूँ।
ਮੇਰਾ ਓਏ ਮੈਂ ਓਏ ਘਰ ਵਾਲਾ ਵਾਂ, ਮੈਨੂੰ ਪਤਾ, ਮੈਨੂੰ ਪਛਾਣਦਾ, ਪਰ ਫਿਰ ਡਰਦਾ ਕਾ ਤੂੰ?
आओ
ਮੈਂ ਤੇ ਉਹੀ ਘਰ
ਕੁੜੀ ਕੋਲ ਹੀ ਚੱਲੇ
तो
ਵਾਲੇ, ਓਏ ਓਏ
ਆ, ਕੁੜੀ ਕੋਲ ਹੀ ਚੱਲੇ ਆ ਤੁਹਾਡੀ ਕੋਲ।
देखो नहीं बात मेरे
ਡਰਦਾ ਕਿਉਂ?
ਉਹ ਸਾਡੇ ਤੇਰੇ ਨਾਲ ਵਾਲੇ
छोड़ के छोड़ के छोड़ के, नहीं
ਇਹਨੂੰ
ਘਰ ਵਾਲੇ ਨਹੀਂ,
छोड़ के यार, छोड़ के
ਕੋਈ ਗੱਲ ਨਹੀਂ।
ਉਹ ਛੋੜ ਕੇ ਆਉਣਾ,
छोड़
ਚੱਲ
ਛੋੜ ਕੇ ਆਉਣਾ।
छोड़
ਚੱਲ, ਕਿੱਥੇ ਆ, ਕਿੱਥੇ ਛੋੜ ਕੇ ਆਈਏ?
ਚਲੋ
ਚੱਲ ਗੱਡੀ 'ਚ ਬਹਿ ਫਿਰ,
छोड़ के, नहीं नहीं गड्डी नहीं
ਚੱਲ, ਗੱਡੀ 'ਚ ਬਾਅਦ ਛੱਡ ਆਉਣਾ।
ਉੱਥੇ ਛੱਡ ਕੇ ਆਉਂਦੇ ਆ, ਛੱਡ ਕੇ ਆਉਂਦੇ ਆ।
नहीं नहीं छोड़, हाथ नहीं छोड़ना,
ਚੱਲ ਛੱਡ ਆਉਣੇ ਤੈਨੂੰ।
ਮੰਨੀ ਦਾ ਹੁੰਦਾ ਬਾਪੂ, ਮੰਨੀ
नहीं नहीं छोड़,
ਉਹ
ਦਾ ਹੁੰਦਾ
ਚੱਲ ਆ।
नहीं
ਬਾਪੂ, ਮੰਨੀ।
ਨਹੀਂ ਬਾਪੂ, ਉਹ ਨਹੀਂ, ਤੈਨੂੰ ਕਿਤੇ ਨਹੀਂ ਲੈ ਕੇ ਚੱਲੇ।
छोड़ दे, अब बापू दे, नहीं छोड़ दे, नहीं छोड़ दे, छोड़ दे
ਓਏ ਇੱਕ ਮਿੰਟ
ਕੋਈ ਗੱਲ, ਕੋਈ ਗੱਲ, ਕੋਈ ਗੱਲ ਨਹੀਂ, ਕਰਨਾ ਇਹਨੇ ਕਰਨਾ, ਕੋਈ ਗੱਲ ਨਹੀਂ,
मैनू, छोड़ दे, छोड़ दे, छोड़ दे,
ਨਾ ਬਾਪੂ,
ਕੋਈ ਗੱਲ,
छोड़ दे,
ਨਹੀਂ ਜਾਣ
ਛੱਡਣਾ ਨਹੀਂ ਹੈ, ਛੱਡਣਾ ਨਹੀਂ,
छोड़ दे, छोड़
ਦਿੰਦੇ ਕਿਤੇ, ਨਹੀਂ ਜਾਣ।
ਇੰਨਾ ਕਰਨਾ, ਇਹਨੇ ਨਾ ਕਰਨਾ।
छोड़ दे,
ਓਏ ਕਿਤੇ ਨਹੀਂ ਲੈ ਕੇ ਚੱਲੇ ਬਾਪੂ, ਉਹ ਨਹੀਂ ਲੈ ਕੇ ਚੱਲੇ ਬਾਪੂ।
मैं नहीं मैं नहीं छोड़ दे, छोड़ दे
ਚੱਲ ਕੋਈ ਨਹੀਂ,
ਓਏ ਇੱਥੇ
मैनू, छोड़, छोड़
ਬਾਪੂ
ਨਰਕ ਚ ਰਹਿਣ ਡਿਆ
दे,
ਛੱਡ ਦਿੰਦੇ ਆ, ਛੱਡ ਦਿੰਦੇ ਆ, ਛੱਡ ਦਿੰਦੇ
ਵਾ,
छोड़ दे, छोड़ दे,
ਛੱਡ ਦੇਣੇ।
ਆ, ਛੱਡ ਦਿੰਦੇ ਆ, ਛੱਡ ਦਿੰਦੇ ਆ, ਛੱਡ ਦਿੰਦੇ ਆ।
ਨਰਕ ਚ ਰਹਿਣ ਡਿਆ ਬਾਪੂ।
ਬੋਲੇ ਇਹਨੂੰ ਗੱਡੀ 'ਚ ਬਿਠਾਇਆ।
छोड़ दे, नहीं
ਚਲੋ ਚੱਲ ਆ
ਹੌਲੀ, ਮੇਰੀ ਗੱਲ,
नहीं गड्डी
ਬਾਪੂ।
ਬਾਪੂ ਨਰਕ ਚ ਉਹ ਕੋਈ
नहीं मैं,
ਤੇ ਤੁਹਾਡੀ ਕੁੜੀ ਕੋਲ, ਤੁਹਾਡੀ ਨਾ ਇੱਕ ਮਿੰਟ,
ਤੈਨੂੰ ਵਧੀਆ ਜਗ੍ਹਾ ਤੇ ਲੈ ਕੇ ਜਾਣਗੇ ਵੀਰ ਜੀ।
नहीं नहीं मेरे को सही
ਮੈਨੂੰ ਗੱਲ ਕਰ ਰਿਹਾ ਵੀ ਸੁਣੋ,
ਉਹ ਵੀਰ ਜੀ ਵਧੀਆ ਜਗ੍ਹਾ ਤੇ ਲੈ ਕੇ ਜਾਣ।
रहने, मेरी ਇੱਥੇ ਹੀ, ਇੱਥੇ ਹੀ ਹੈ, ਮੇਰੀ ਸੁਣ, ਇੱਥੇ ਹੀ ਹੈ।
ਇੱਕ ਮਿੰਟ, ਇੱਕ ਮਿੰਟ, ਮੈਨੂੰ ਗੱਲ ਕਰ। ਬਾਪੂ ਜੀ, ਤੁਹਾਡੀ ਕੁੜੀ ਦਾ ਫੋਨ ਆਇਆ ਵਾ ਮੈਨੂੰ, ਦੋ ਮਿੰਟ।
ਨਹੀਂ ਮੇਰੀ ਹੱਥ ਛੋੜ ਨਹੀਂ ਲੈਤੀ,
ਉਹ ਕੁੜੀ ਕਹਿੰਦੀ ਆ ਕਿ ਮੇਰੇ ਬਾਪੂ ਨੂੰ ਮੇਰੇ ਨਾਲ ਮਿਲਾਓ, ਮੈਂ ਬਾਪੂ ਨੂੰ ਮਿਲਣਾ ਵਾ, ਠੀਕ ਹੈ?
ਨਹੀਂ ਨਹੀਂ ਨਹੀਂ, ਮੇਰੀ ਕੁੜੀ ਇੱਥੇ ਹੀ ਹੈ,
ਹਾਂ, ਮੈਂ ਉੱਥੇ ਆ, ਉੱਥੇ ਹੀ ਆ, ਇੱਥੇ ਹੀ ਆ ਕੁੜੀ
ਉੱਥੇ ਹੀ ਜਾਣਾ ਵਾ।
ਆ ਇੱਥੇ ਹੀ ਹੈ ਕੁੜੀ,
ਤੁਹਾਡੀ, ਉੱਥੇ ਹੀ ਜਾਣਾ ਆਪਾਂ, ਇੱਥੇ ਹੀ ਜਾਣਾ ਵਾ। ਉਹ ਕੁੜੀ ਠੀਕ ਨਹੀਂ ਆ, ਉਹ ਕਹਿੰਦੀ ਮੈਂ ਬਾਪੂ ਨੂੰ ਮੇਰੇ ਨਾਲ ਮਿਲਾਓ।
ਮੈਂ ਇੱਥੇ ਹੀ ਕੁੜੀ ਆ ਮੇਰੀ, ਇੱਥੇ ਹੀ ਕੁੜੀ ਆ।
ਹਾਂ ਹਾਂ, ਇੱਥੇ ਹੀ ਆ। ਆਪਾਂ ਚੱਲੀਏ ਕੁੜੀ ਕੋਲ, ਚੱਲੀਏ ਆਪਾਂ, ਜਾਣਾ ਵਾ ਨਾ
ਨਹੀਂ ਇੱਥੇ ਮੇਰੇ ਦੇ ਗੁਰਦੁਆਰੇ ਪੇ ਹੈ।
ਗੁਰਦੁਆਰੇ।
ਮਨਸਾ, ਮਨਸਾ,
ਓਏ ਆ ਜਾਂਦੇ ਆ। ਮੇਰੀ ਬਾਤ, ਡਰਨਾ, ਡਰੋ ਨਾ ਯਾਰ, ਡਰ ਗਿਆ, ਡਰ ਗਿਆ ਵਾ।
ਨਹੀਂ ਮੇਰੀ ਕੁੜੀ ਆ, ਮੇਰੇ ਹੱਥ ਛੋੜ ਦੇ,
ਨਹੀਂ
ਡਰੋ, ਡਰੋ ਨਾ,
छोड़ दो, छोड़
ਡਰ ਗਿਆ, ਕੋਈ ਨਹੀਂ, ਕੋਈ ਗੱਲ
ਡਰੋ ਨਾ,
छोड़ दो, छोड़ छोड़
ਨਹੀਂ, ਕੋਈ ਨਹੀਂ।
ਛੱਡ ਦਿੰਦੇ, ਛੱਡ ਦਿੰਦੇ ਆ, ਛੱਡ ਦਿੰਦੇ।
दो, छोड़ दो भाई, मेरा भरा छोड़ दे,
ਮੇਰੀ ਗੱਲ ਤੇ ਸੁਣੋ,
ਜਾਣਾ ਨਹੀਂ ਕਿਤੇ, ਜਾਣਾ ਨਹੀਂ ਤੇ
छोड़ दे, छोड़ दे।
ਮੇਰੀ ਗੱਲ ਸੁਣੋ, ਡਰਨਾ ਨਹੀਂ ਆ, ਅਸੀਂ ਵੀ ਤੁਹਾਡੇ ਬੱਚੇ ਆ, ਤੁਹਾਡੇ ਬੱਚੇ ਆ ਅਸੀਂ।
मैंने तो कोई से कुछ भी नहीं दसे है।
ਅਸੀਂ ਗੁਰਦੁਆਰੇ ਵੱਲੋਂ ਬਾਬਿਆਂ ਨੇ ਭੇਜਿਆ, ਗੁਰਦੁਆਰੇ ਵੱਲੋਂ ਆਏ ਆ।
हाँ बच्चे तो हैं
ਉਹ ਕਹਿੰਦੇ ਆ ਵੀ ਇਹਨਾਂ ਦੀ ਕੁੜੀ ਆ, ਫੋਨ ਲਾਉਣ ਡਈ ਆ ਵੀ ਕੁੜੀ ਨੂੰ ਇਹਨਾਂ ਨੂੰ ਮਿਲਾ ਦੋ ਨਾਲ, ਠੀਕ ਆ?
ना, मैं तो मिल लूंगा, मिल लूंगा, छोड़ दे मिल।
ਹਾਂ, ਵਾਹ, ਚਲੋ ਚਲੋ, ਵਾਹਿਗੁਰੂ ਬੋਲੋ, ਵਾਹਿਗੁਰੂ ਬੋਲੋ, ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਹਾਂ, ਪਾਠ ਕਰਦੇ, ਪਾਠ ਕਰਦੇ ਹੁੰਦੇ ਨਾ?
नहीं मनु नहीं आता बात, नहीं आता,
ਪਾਠ ਨਹੀਂ ਕਰਦੇ? ਸੇਵਾ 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 ਕਰਦੇ ਹੁੰਦੇ ਜੀ?
सेवा करते हैं।
ਕਿੱਥੇ ਕਰਦੇ ਹੁੰਦੇ ਜੀ?
ਇੱਥੇ ਹੀ ਗੁਰਦੁਆਰੇ ਕਰਦੇ।
ਕਿਹੜੇ ਗੁਰਦੁਆਰੇ?
ये दो ही गुरुद्वारे, वो गुरुद्वारे करते।
ਅੱਛਾ ਅੱਛਾ, ਕਾਹਦੀ ਸੇਵਾ ਕਰਦੇ ਹੁੰਦੇ ਜੀ?
अपन लंगर की सेवा करते हैं।
ਲੰਗਰ ਦੀ ਸੇਵਾ ਕਰਦੇ ਹੁੰਦੇ ਕਿ
आओ अपन पहले भी करते और रोज रोज सेवा घंटा भर 2 घंटा करते हैं और बस अपने खेतों की सेवा करते हैं, फसल कटवान दे।
ਰੋਜ਼ ਹੀ? ਅੱਛਾ ਅੱਛਾ, ਕਿੰਨੇ ਘੰਟੇ? ਅੱਛਾ ਅੱਛਾ ਅੱਛਾ,
ਅੱਜ ਕਟਵਾਈ ਫਸਲ ਅੱਜ ਹੀ
ਆਹੋ
ਵਾਹਿਗੁਰੂ। ਦੋਵੇਂ ਟਾਈਮ ਸੇਵਾ ਕਰਦੇ?
ਆਹੋ, दोनों टाइम रोज ही।
ਰੋਜ਼ ਰੋਜ਼ ਹੀ? ਅੱਛਾ, ਕਿੰਨਾ ਚਿਰ ਹੋ ਗਿਆ ਸੇਵਾ ਕਰਦੇ ਨੂੰ?
मेरा को 20-25 साल है सेवा में।
ਅੱਛਾ ਅੱਛਾ, ਬਾਬਾ ਜੀ ਸੇਵਾ ਸਿੰਘ ਜੀ ਨਾਲ ਵੀ ਸੇਵਾ ਕੀਤੀ?
ਆਹੋ, उनके ही नाल,
ਕਿੰਨਾ ਚਿਰ ਸੇਵਾ ਕੀਤੀ ਉਹਨਾਂ ਦੇ ਨਾਲ?
उनके ही उनके नाल।
ਹਾਂ, ਕਿੰਨਾ ਚਿਰ ਸੇਵਾ ਕੀਤੀ ਉਹਨਾਂ ਨਾਲ? ਹੈਂ, ਉਹਨਾਂ ਨਾਲ ਕਿੰਨਾ ਚਿਰ ਸੇਵਾ ਕੀਤੀ?
मेरा को उनके ही नाल सेवा है।
ਅੱਛਾ ਅੱਛਾ, ਬੜੇ ਤਗੜੇ ਮਹਾਂਪੁਰਸ਼ ਹੈ ਨਾ, ਬਹੁਤ ਕਰਨੀ ਵਾਲੇ ਮਹਾਂਪੁਰਸ਼ ਹੋਏ ਹੈ ਨਾ।
हाँ,
ਉਨਕੀ ਬਾतें ਰੱਬ ਦੇ ਨਾਲ ਸੀ ਸਿੱਧੀਆਂ। ਠੀਕ ਆ। ਤੇ ਹੋਰ ਹੁਣ ਬਾਅਦ ਚ ਬਾਬੇ ਸੇਵਾ ਸਿੰਘ ਜੀ ਤੋਂ ਬਾਅਦ ਫਿਰ ਕਿਹਨਾਂ ਨਾਲ ਸੇਵਾ ਕਰਦੇ ਰਹੇ?
मैं उतने ही उतने ग्वालियर से लेके आंदे।
ਅੱਛਾ, ਗਵਾਲੀਅਰ ਤੋਂ ਲੈ ਕੇ ਆਂਦਾ।
ਆਹੋ,
ਹੁਣ ਗਵਾਲੀਅਰ ਕਰਦੇ ਰਹੇ ਬਾਬਾ ਜੀ।
ਅੱਛਾ ਅੱਛਾ, ਫਿਰ ਹੋਰ ਕਿਹੜੇ ਗੁਰਦੁਆਰਾ ਸਾਹਿਬ ਸੇਵਾ ਕੀਤੀ ਹੋਰ?
ग्वालियर किले से और इतने ही लेके आंदे।
ਅੱਛਾ, ਇੱਥੇ ਦੋ ਥਾਈਂ ਕੀਤੀ ਸੇਵਾ ਹਨਾ, ਬਹੁਤ ਸੇਵਾ ਕੀਤੀ ਬਾਪੂ ਜੀ ਨੇ।
हाँ,
ਠੀਕ ਹੈ। ਤੇ ਫਿਰ ਹੁਣ ਪ੍ਰਸ਼ਾਦਾ ਪਾਣੀ ਕਿੱਥੋਂ ਛਕਦੇ ਫਿਰ?
ਇੱਥੇ ਹੀ ਗੁਰਦੁਆਰੇ ਛਕਦੇ हैं।
ਗੁਰਦੁਆਰੇ ਛਕਦੇ ਜੀ?
ਆਹੋ ਆਹੋ, ਚਲ
ਚੱਲੀਏ ਆਪਾਂ ਗੁਰਦੁਆਰਾ ਸਾਹਿਬ? ਚਲਾ ਜਾਓ, ਬੈਠ ਜਾਓ ਇੱਥੇ ਗੱਡੀ 'ਚ ਬੈਠ ਜਾਓ।
ਚਲੋ
ਉੱਥੇ ਗੱਡੀ ਨਹੀਂ, ਗੱਡੀ 'ਚ ਬਹਿ ਕੇ ਚੱਲਦੇ ਆ, ਦੂਰ ਆ।
ਨਾ ਗੱਡੀ ਨਾ ਨਾ नहीं, जय गुरुद्वारे।
ਪਤਾ ਕੀ ਆ, ਮੇਰੀ ਗੱਲ ਤਾਂ ਸੁਣ, ਮੇਰੀ ਬਾਪੂ ਗੱਲ ਤੇ ਸੁਣ।
आजा आजा, नहीं नहीं, चल चल,
ਹਾਂ, ਅਰੇ ਗੱਡੀ ਲੈ ਉੱਥੇ।
ਚਲੋ।
नहीं चल चल गुरुद्वारे,
ਹਾਂ, ਹੌਲੀ ਹੌਲੀ ਚੱਲੋ, ਮੈਂ ਤੋਂ ਤੁਰਿਆ ਨਹੀਂ ਜਾਂਦਾ, ਮੈਂ ਤੋਂ ਭੱਜਿਆ ਨਹੀਂ ਜਾਂਦਾ। ਹੌਲੀ ਚੱਲੋ, ਹੌਲੀ ਹੌਲੀ ਚੱਲੋ, ਹੌਲੀ ਤੇ ਚੱਲੋ।
जय गुरुद्वारा यही है।
ਉਹ ਆਸ਼ਰਮ ਵੱਲੋਂ ਆਏ ਆ ਵੀਰ ਜੀ ਇਹਨਾਂ ਨੂੰ ਲੈਣ।
ਅੱਛਾ ਅੱਛਾ, ਆਹ ਵਾਲਾ ਮੇਰੀ ਬਾਤ ਸੁਣ। ਤੇ ਰਾਤ ਨੂੰ ਖੁੱਲਾ ਹੁੰਦਾ ਏ?
है
ਰਾਤ ਨੂੰ ਖੁੱਲਾ ਹੁੰਦਾ ਗੁਰਦੁਆਰਾ?
ਹਾਂਜੀ, ਉਹ
खोलने
ਅੱਛਾ ਅੱਛਾ, ਕੋਈ ਗੱਲ ਨਹੀਂ, ਇਹਨੇ ਹੌਲੀ ਹੌਲੀ ਸੈੱਟ।
ਵਿਚਾਰਾ ਨਾ ਇੱਥੇ ਤੁਰਿਆ ਫਿਰਦਾ ਸੀਗਾ ਤੇ ਆਂਦੇ ਵੀ ਚਲੋ ਮੁੰਡਿਆਂ ਦੇ ਲੈ ਜਾਓ ਇਹਨਾਂ ਨੂੰ।
ਅੱਛਾ, ਇਹ ਗੁਰਦੁਆਰਾ ਸਾਹਿਬ ਆ।
ये गुरुद्वारा है
ਤੇ ਆਪਾਂ ਗੱਡੀ ਤੇ ਚੱਲ ਜਾਂਦੇ, ਮੇਰੇ ਤੋਂ ਤੁਰਿਆ ਨਹੀਂ ਜਾਂਦਾ।
नहीं, यही जगह थोड़ा जाओ।
ਓਏ ਮੇਰੇ ਸੇ ਮੇਰੀ ਬਾਤ ਸੁਣ, ਬਾਤ ਸੁਣ।
नहीं नहीं, आजा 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 तू आजा।
ਓਏ ਮੇਰੇ ਤੋਂ ਤੁਰਿਆ ਬਾਤ ਸੁਣ, ਹੌਲੀ ਹੌਲੀ ਚੱਲਦੇ, ਹੌਲੀ ਹੌਲੀ ਚੱਲਦੇ ਆ। ਮੋਹਨ ਗੱਡੀ ਰੱਖ ਇੱਥੇ ਲੱਗ ਗਈ, ਗੱਡੀ 'ਚ ਬਹਿ ਜਾ, ਗੱਡੀ ਚੱਲਦੇ ਆ, ਗੱਡੀ 'ਚ ਬਹਿ ਕੇ ਚੱਲਦੇ ਆ।
अरे आजा तू आजा बेटा।
ਆਵੇ ਆਵੇ ਗੁਰਦੁਆਰੇ ਚੱਲੇ ਆ। ਮੇਰੀ ਗੱਲ ਸੁਣ, ਮੇਰੀ ਬਾਤ ਸੁਣ, ਮੇਰੀ ਬਾਤ ਸੁਣ, ਮੇਰੀ ਇੱਕ ਮਿੰਟ, ਇੱਕ ਮਿੰਟ
नहीं नहीं नहीं,
ਗਿੰਦੂ
ਬ੍ਰਦਰ, ਇੱਕ ਮਿੰਟ ਬ੍ਰਦਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ए माला जाता
ਗਿੰਦੂ
ਡਰਾ ਨਾ ਉਹਨੂੰ, ਉਹਨੂੰ ਡਰਾ ਨਾ, ਉਹਨੂੰ ਡਰਾ ਨਾ, ਉਹਨੂੰ ਡਰਾ, ਉਹਨੂੰ ਪਤਾ, ਉਹਨੂੰ ਇਹ ਆ ਕਿ ਮੈਨੂੰ ਪਤਾ ਨਹੀਂ ਕਿੱਥੇ ਲੈ ਚੱਲੇ। ਮੇਰੀ ਬਾਤ
ਗਿੰਦੂ
ਮੋਹਨ ਬਿਠਾਈ, ਵੀਰ ਬਿਠਾਇਓ, ਗੱਡੀ ਬਿਠਾਇਓ, ਬਿਠਾਇਓ,
नहीं नहीं नहीं
ਬਾਪੂ ਕੁਛ ਨਹੀਂ ਕਹਿੰਦੇ, ਕੁਛ
ਬਿਠਾ।
नहीं
ਕੁਛ ਨਹੀਂ ਕਹਿੰਦੇ,
ਨਹੀਂ ਕਹਿੰਦੇ, ਕੁਛ
नहीं नहीं नहीं, ओ बाबा, ओ बाबा,
ਬਾਪੂ ਕੁਛ ਖੋਲੀ ਖੋਲੀ।
ਬਿਠਾ ਦੇ।
ओ बाबा, ओ बाबा,
ਚੱਲ ਕੁੜੀ ਕੋ ਜਾਣਾ ਆਪਾਂ, ਕੁੜੀ ਕੋ ਚੱਲੇ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ओ बाबा, मेरा बाबा,
ਗੋਰੇ ਖੜਾ ਬਿਠਾ ਦੇ, ਕੋਈ ਨੀ, ਬਿਠਾ ਦੇ।
ओ बाबा, ओ बाबा,
ਜਿੰਦੇ ਨਾਲ ਬਹਿ ਜਾ, ਨਾਲ ਬਹਿ ਜਾ।
ओ बाबा,
ਕੋਈ ਨੀ ਵੀਰ ਜੀ, ਮੈਨੂੰ ਹੁਣ ਇਜਾਜ਼ਤ ਦਿਓ, ਠੀਕ ਆ?
ओ बाबा,
ਇਹਨੇ ਹੋਏ ਨਾ ਸੈੱਟ ਹੋਏ ਨਾ, ਕੋਈ ਗੱਲ ਨਹੀਂ ਵੀਰ ਜੀ, ਧੰਨਵਾਦ।
बाबा,
ਨਹੀਂ ਨਹੀਂ, ਕੋਈ ਗੱਲ ਨਹੀਂ, ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ।
ਅਸੀਂ ਆਵਾਂਗੇ ਬਾਬੇ, ਤੁਹਾਡਾ ਡੇਰਾ ਕਿੱਥੇ ਆ?
ਮਰਾਣਾ ਪਿੰਡ ਹਰੀਕੇ ਨਾਲ ਪਿੰਡ ਆ, ਹਰੀਕੇ ਨਾਲ ਹੀ ਮਰਾਣਾ ਪਿੰਡ ਆ।
ਮੈਂ ਆਉਂਗਾ ਆਪਣਾ ਐਡਰੈਸ ਸੈਂਡ ਜ਼ਰੂਰ ਸਮਰਾਣਾ।
ਹਾਂਜੀ, ਹਰੀਕੇ ਦੇ ਨਾਲ ਹੀ। ਕੋਈ ਗੱਲ ਨਹੀਂ, ਮੈਂ ਨਾ ਹੁਣ ਜਾਵਾਂ ਬਾਪੂ ਨੂੰ ਲੈ ਕੇ। ਹਾਂ, ਹੋ ਲੈ ਸੈੱਟ ਨੇ। ਹਾਂ, ਉਹ ਧੰਨਵਾਦ ਵੀਰ ਜੀ ਤੁਹਾਡਾ।
ਬਾਬਾ ਨੇ ਮੇਰੇ ਕੋਲ ਆ ਗਿਆ ਨਾ, ਮੈਂ ਸੋਨਾ, ਮੈਂ ਸੋਨਾ ਬਾਬਾ ਨੇ,
ਕੋਈ ਗੱਲ ਨਹੀਂ, ਕੋਈ ਗੱਲ ਨੀ। ਉਹਨੇ ਗੱਡੀ ਘੁਮਾ। ਵਾਹਿਗੁਰੂ ਵਾਹਿਗੁਰੂ, ਚਲੋ ਵਾਹਿਗੁਰੂ ਬੋਲੋ।
ਐ ਜਾਣਾ ਆਪਾਂ, ਐ ਜਾਣਾ।
ਚੱਲ ਗੁਰੂ ਬਹਿ ਜਾ।
ਬਾਬਾ ਨੇ
ਸਾਹਿਬ ਤੋਂ ਲੈ ਕੇ ਆਏ ਸੀਗੇ ਤੇ ਆਹ ਹਾਲਾਤ ਦੇ ਇੱਕ ਬਾਪੂ ਦੇ। ਬਾਪੂ ਦਾ ਇੱਕ ਬੂਟ ਏ, ਬਾਪੂ ਦਾ ਬੂਟ ਕੱਢ।
ਇਹ ਬੂਟ ਲਾ।
ਚੱਲ ਕੋਈ ਨਹੀਂ, ਆ ਜਾਓ ਤੁਸੀਂ। ਆ ਇੱਕ ਵਾਰੀ ਮੈਂ ਵੀਰ ਨੂੰ ਕਹਿੰਦਾ ਕਿ ਵੀਰ ਇਹਦੇ ਬਾਪੂ ਦੇ ਇੱਕ ਵਾਰੀ ਕੱਪੜੇ ਵਿਖਾ ਦੇ। ਆਹ ਬਾਪੂ ਜੀ ਦੇ ਕੱਪੜੇ ਆ, ਠੀਕ ਹੈ ਜੀ। ਲੱਗੇ ਹੁਣ ਬਾਪੂ ਨੂੰ ਸੌਣ ਦੇ, ਠੀਕ ਆ। ਬਾਪੂ ਰੋਟੀ ਖਾਧੀ ਆ? ਆ ਜਾਓ ਅੰਦਰ, ਆ ਜਾਓ, ਆ ਜਾਓ।
ਮੈਂ
ਉਹ ਹੋਰ ਵੀ ਆ ਭਗਤ ਬੈਠੇ ਆ।
ਉਦੋਂ ਕੋਲੋਂ ਆ
ਹੈਂ, ਹਾਂਜੀ, ਕੁੜੀਆਂ ਕੋਲ ਹੀ ਚੱਲੇ ਆਪਾਂ।
ਮੇਰੀ ਕੁੜੀ ਆ ਜਾਂਦੀ ਉਹਨੂੰ ਆ ਗਏ ਨੇ ਉਹ।
ਅੱਛਾ, ਆ ਗਈ ਆ। ਉਹ ਵੀ ਅੰਦਰ ਬੈਠੀਆਂ ਵਾ, ਅੰਦਰ ਬੈਠੀਆਂ ਆ, ਅੰਦਰ ਬੈਠੇ ਆ ਬਾਪੂ।
ਨਹੀਂ ਨਹੀਂ, ਉਹ ਆ ਨਿੱਕੀ ਨਿੱਕੀਆਂ ਮੇਰੀ ਜਾਨ।
ਹਾਂ, ਨਿੱਕੀਆਂ ਨਿੱਕੀਆਂ ਬੱਚਿਆਂ ਆ ਵੀ ਅੰਦਰ ਬੈਠੀਆਂ। ਤੁਸੀਂ ਮੇਰੇ ਬਾਪੂ ਆ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹਾਂ,
ਲੱਖੇ ਬਾਪੂ ਨੂੰ ਪਾਣੀ ਪਿਆਏ ਕਰੀ ਯਾਰ।
ਨਾ
ਹਾਂ, ਸਾਨੂੰ ਵੀ ਪਿਆ ਦੇ। ਹਾਂ, ਪਿਆ ਦੇ ਪਾਣੀ। ਆ ਉੱਥੇ ਆ ਜਾਓ, ਉੱਥੇ ਬਹਿੰਦੇ ਆ, ਉੱਥੇ ਪੱਖੇ ਥੱਲੇ ਬਹਿੰਦੇ, ਪੱਖੇ ਥੱਲੇ।
ਅਰੇ ਪੱਕੇ
ਆਹ ਵੀ, ਉਹ ਵੀ, ਉਹ ਵੀ ਕਿੰਨੇ ਭਗਤ ਬੈਠੇ ਹਨਾ। ਆ ਜਾਓ ਬਾਪੂ, ਡਰਨਾ ਨਹੀਂ ਆ, ਡਰਨਾ ਨਹੀਂ ਆ।
ਔਰ
ਆ ਇੱਥੇ ਬੈਠ ਜਾਓ। ਇੱਕ ਮੰਜਾ ਡਾ
ਆ ਮੰਨਦਾ ਨਹੀਂ ਇੱਥੇ ਬੈਠਾ।
ਬਾਪੂ, ਬਹਿ ਜਾ, ਬਹਿ ਜਾ। ਬਾਥਰੂਮ ਉਹ ਆਵੇ ਇਹ ਤੇ ਬਾਥਰੂਮ ਆਪਣਾ ਬਾਥਰੂਮ ਆ। ਆਵੇ ਇੱਥੇ ਬਹਿ ਜਾਓ, ਇੱਥੇ ਬੈਠ ਜਾਓ। ਆਵੇ ਆ ਸੰਗਤ ਜੀ, ਆ ਆਪਣੇ ਰੱਬ ਦੇ ਪਿਆਰੇ ਆ ਭਗਤ ਵਾ। ਹਾਂ, ਕੀ ਗੱਲ ਆ ਬਾਪੂ?
ਕੁਛ ਨਹੀਂ ਸਾਡਾ ਗੱਡੀ ਆਈ ਕਰਕੇ।
ਹਾਂ ਬਾਪੂ, ਕੀ ਗੱਲ ਆ?
ਪੀਲਾ ਲਿਆ
ਤੇ ਦਵਾਈ ਦਿੱਤੀ ਤਾਂ ਹੈਗੀ ਆ।
ਦਿੱਤੀ ਦਵਾਈ, ਪੀਲਾ ਲਿਆ ਲਿਆ, ਪਾਸਾ ਮੋੜ ਲਿਆ।
ਕੋਈ ਪਾਸਾ ਮੋੜਦਾ, ਮੋੜਦਾ, 2 ਮਿੰਟ ਖੜ ਜਾ, ਮੋੜਦਾ, ਠੀਕ ਆ।
ਬਾਪੂ ਬਹਿ ਜਾ ਇੱਥੇ।
2 ਮਿੰਟ ਖੜ ਜਾ, ਮੋੜਦਾ ਪਾਸਾ, ਠੀਕ ਆ।
ਮੇਰੇ ਬੜੇ ਦੀ ਦਰਦ ਬੜੀ ਹੁੰਦੀ।
ਬਹਿ ਜਾ ਬਾਪੂ।
ਮੈਂ ਤੈਨੂੰ ਹੁਣੇ ਪੁੱਛ ਕੇ ਗਿਆ ਹੈ ਨਾ, ਤੁਸੀਂ ਕਿਹਾ ਸੀ ਠੀਕ ਆ। ਮੈਂ ਹੁਣੇ ਅੱਧਾ ਘੰਟਾ ਪਹਿਲਾਂ ਪੁੱਛ ਕੇ ਗਿਆ ਨਾ।
ਉਹ ਮੇਰਾ ਪਤਾ ਕੀ ਆ, ਉਹ ਜ਼ਖਮ ਬਣਿਆ, ਜ਼ਖਮ ਦਾ ਲੱਗਾ ਨਾਲ।
ਹਾਂ, ਮੈਂ ਪਾਸਾ ਮੋੜ ਦੇਣਾ, 2 ਮਿੰਟ ਖਲੋ ਜਾ, 2 ਮਿੰਟ। ਉਹ ਬਾਪੂ ਲੈ ਕੇ ਆਏ ਆਪਾਂ, ਉਹਨੂੰ ਮੈਂ ਬਿਠਾ ਲਵਾਂ, ਠੀਕ ਆ।
ਇੱਕ ਨਾਲੇ ਨਾਲੇ ਵੀ ਪਾਣੀ ਪਿਆਈ ਘੁੱਟ।
ਹਾਂ, ਪਾਣੀ ਵੀ ਪਿਆਉਣਾ। ਲੱਖੇ ਬਾਪੂ ਨੂੰ ਪਾਣੀ ਵੀ ਪਿਆ।
ਪ੍ਰਵਾਸ ਗੇਟ ਬੰਦ ਕਰਕੇ।
ਤੇ ਸੰਗਤ ਜੀ, ਆਪ ਅੱਜ ਖਡੂਰ ਸਾਹਿਬ ਤੋਂ ਬਜ਼ੁਰਗ ਨੂੰ ਲੈ ਕੇ ਆਏ ਆ ਤੇ ਮੈਂ ਨਾਲ ਦੀ ਨਾਲ ਇੱਕ ਬੇਨਤੀ ਕਰਨਾ ਚਾਹਾਂਗਾ ਸੰਗਤ ਨੂੰ ਕਿ ਸੰਗਤ ਜੀ, ਗਰਮੀਆਂ ਦਾ ਮੌਸਮ ਆਉਣ ਵਾਲਾ ਵਾ, ਆਉਣ ਵਾਲਾ ਕੀ ਆ ਹੀ ਗਿਆ ਵਾ, ਤੇ ਸਾਨੂੰ ਇੱਥੇ ਜੇਕਰ ਕੋਈ ਵੀਰ ਭਰਾ ਭੈਣ ਕੋਈ ਕੂਲਰਾਂ ਦੀ ਸੇਵਾ ਕਰ ਸਕਦੇ ਹੋਵੇ, ਕਿਉਂਕਿ ਸਾਡੇ ਕੋਲ ਪੱਖੇ ਆ, ਪਰ ਪੱਖਿਆਂ ਨਾਲ ਤੁਹਾਨੂੰ ਪਤਾ ਵੀ ਬਹੁਤਾ ਨਹੀਂ ਹੁੰਦਾ, ਗਰਮੀ ਜ਼ਿਆਦਾ ਪੈਣੀ ਹੈ ਗਾਂ, ਬਜ਼ੁਰਗ ਵਾ, ਤੇ ਇੱਕ ਮੱਛਰਾਂ ਦੀ ਬਹੁਤ ਪ੍ਰੋਬਲਮ ਹੁੰਦੀ ਮੱਛਰ ਦੀ, ਠੀਕ ਹੈ ਜੀ। ਜੇਕਰ ਕੋਈ ਵੀਰ ਭਰਾ ਇੱਥੇ ਸਾਨੂੰ ਕੂਲਰਾਂ ਦੀ ਸੇਵਾ ਕਰ ਸਕਦਾ ਹੋਵੇ ਤਾਂ ਸਾਨੂੰ ਘੱਟੋ ਘੱਟ 3-4 ਕੂਲਰ ਚਾਹੀਦੇ ਆ ਆਸ਼ਰਮ ਦੇ ਵਿੱਚ, ਠੀਕ ਹੈ ਜੀ। 3-4 ਕੂਲਰ ਚਾਹੀਦੇ ਆਸ਼ਰਮ ਦੇ ਵਿੱਚ। ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਅਨਾਥ ਆਸ਼ਰਮ ਆ। ਤੇ ਜਰੂਰ ਬੇਨਤੀ ਪ੍ਰਵਾਨ ਕਰਿਓ। ਆ ਮੈਂ ਤੁਹਾਨੂੰ ਸਾਰੇ ਰੱਬ ਦੇ ਪਿਆਰੇ ਵਿਖਾਉਣਾ ਵਾ, ਕਿਉਂਕਿ ਵਿਖਾਈ ਦੇ ਤੇ ਪਹਿਲਾਂ ਵੀ ਆ, ਪਰ ਜਿਹੜੇ ਵੀਰ ਭਰਾ ਹੋ ਸਕਦਾ ਕਿ ਪਹਿਲੀ ਵਾਰ ਸਾਡੇ ਨਾਲ ਜੁੜੇ ਹੋਣ, ਉਹਨਾਂ ਨੂੰ ਮੈਂ ਇਹ ਆਸ਼ਰਮ ਵਿਖਾਉਣਾ ਚਾਹਾਂਗਾ ਕਿ ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਧੰਨ ਧੰਨ ਬਾਬਾ ਰਤਨ ਦੇਵ ਜੀ ਅਨਾਥ ਆਸ਼ਰਮ ਸੰਗਤ ਦੇ ਸਹਿਯੋਗ ਨਾਲ ਚਲਾਇਆ ਜਾ ਰਿਹਾ ਵਾ, ਜਿਹਦੇ ਵਿੱਚ ਇਹੋ ਜਿਹੇ ਰੱਬੀ ਰੂਹਾਂ ਬਜ਼ੁਰਗ ਸਾਡੇ ਇਹਨਾਂ ਦੀ ਸਾਂਭ ਸੰਭਾਲ ਹੁੰਦੀ ਆ, ਠੀਕ ਹੈ ਜੀ। ਆਹ ਜਿਵੇਂ ਤੁਸੀਂ ਬਜ਼ੁਰਗ ਦੇਖ ਰਹੇ ਜੇ, ਇਹ ਬਜ਼ੁਰਗ ਨੂੰ ਵੀ ਹਰੀਕੇ ਪੱਤਣ ਤੋਂ ਲਿਆਂਦਾ ਸੀਗਾ। ਹੁਣ ਬਾਕੀ ਰੂਹਾਂ ਸੁੱਤੀਆਂ ਵਾ, ਹਨਾ, ਤੇ ਮੈਂ ਨਹੀਂ ਚਾਹਾਂਗਾ ਕਿ ਉਹਨਾਂ ਨੂੰ ਮੈਂ ਡਿਸਟਰਬ ਕਰਾਂ, ਮੈਂ ਉਹਨਾਂ ਨੂੰ ਉਠਾਵਾਂ, ਪਰ ਇੰਨੀਆਂ ਕੁ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ ਕਿ ਜੇਕਰ ਰੱਬੀ ਰੂਹਾਂ ਵਾਸਤੇ ਕੋਈ ਕੂਲਰ ਦੀ ਸੇਵਾ ਕਰ ਸਕਦਾ ਆ, ਜਾਂ ਅਗਰ ਇੱਥੇ ਸਾਡੇ ਲੋਕ ਟਹਿਲ ਦੀ ਸਭ ਤੋਂ ਜ਼ਿਆਦਾ ਦਿੱਕਤ ਆ। ਆ ਬਾਪੂ ਨੂੰ ਪਾਣੀ ਪਿਆ, ਆ ਲੈ ਬਾਪੂ ਪਾਣੀ ਆ, ਫੜੀ ਪਈ, ਫੜੀ ਪਈ, ਉਹ ਠਾ ਕੇ ਪਿਆਉਣਾ ਪੈਣਾ ਇਹਨੂੰ।
ਆ ਕੇ ਪਿਆਉਣਾ ਪੈਣਾ ਠਾ ਆ ਕੇ ਪਿਆਉਣਾ ਪੈਣਾ ਬਾਊ।
ਮੈਨੂੰ ਵੀ ਠਾ ਲੇਗਾ?
ਖਾ ਕੇ ਪਾਉਣਾ ਪੈਣਾ।
ਹਾਂ, ਠਾ ਕੇ।
ਤੇ ਉੱਠਿਆ ਨੀ ਜਾਂਦਾ।
ਇਹ ਤੋਂ ਉੱਠਿਆ ਨਹੀਂ ਨਾ ਜਾਂਦਾ ਬਾਪੂ ਤੋਂ।
ਅੱਛਾ ਅੱਛਾ,
ਬਾਪੂ ਉੱਠ,
ਆ ਠਾ ਕੇ ਪਿਆਉਣਾ।
ਚੱਲ ਤਾਂ ਉੱਠ।
ਧੰਨ ਗੁਰੂ ਰਾਮਦਾਸ। ਆ ਇੱਕ ਮਿੰਟ, ਮੈਂ ਤੋਂ ਉਠਾਇਆ ਨਹੀਂ ਜਾਣਾ, ਤੂੰ ਉਠਾ।
ਆ ਫੜੀ।
ਆਵੇ ਬਾਪੂ ਉਠਾਉਂਦਾ ਵੀਰ, ਆਵੇ ਉਠਾਉਂਦਾ ਵੀਰ।
ਆ
ਲੱਤਾਂ ਸਿੱਧੀਆਂ ਕਰ, ਲੱਤਾਂ ਸਿੱਧੀਆਂ ਕਰ ਪਹਿਲੋਂ, ਲੱਤਾਂ ਸਿੱਧੀਆਂ ਕਰ, ਲੱਤਾਂ ਮੇਰੀਆਂ ਪਹਿਲੋਂ।
ਹਾਂ, ਕਿੱਦਾਂ ਲੱਤਾਂ ਸਿੱਧੀਆਂ ਕਰਨਾ? ਅੱਛਾ, ਸਿੱਧੀਆਂ ਕਰ, ਚੱਲ ਠੀਕ ਹੈ। ਆ ਪੀ ਪਾਣੀ ਮੇਰਾ ਬਾਪੂ। ਇਹ ਬਾਪੂ ਜੀ ਨੂੰ ਆਪਾਂ ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਤੋਂ ਲਿਆਂਦਾ ਸੀ। ਜਿੱਦਾਂ ਤੁਸੀਂ ਵੇਖਿਆ ਕਿ 5 ਪੁੱਤ ਵਾ ਤੇ ਫਿਰ ਵੀ ਬਾਪੂ ਜੀ ਆਸ਼ਰਮ ਦੇ ਵਿੱਚ ਆ। ਖੜ ਜਾ ਬਾਪੂ, ਹੋਰ ਪੀਣਾ? ਇਹ ਬਾਪੂ ਤੋਂ ਵਿਚਾਰੇ ਉੱਠਿਆ ਵੀ ਨਹੀਂ ਨਾ ਜਾਂਦਾ, ਆਵਾਜ਼ ਵੀ ਘੱਟ ਨਿਕਲਦੀ ਹੈ।
ਹੂੰ ਹੂੰ
ਮੇਰਾ ਪਾਸਾ ਮੋੜ ਦੇ ਬਾਊ।
ਪਾਸਾ ਮੋੜ ਦੇ, ਪਾਸਾ ਮੋੜਿਆ ਤਾਂ ਹੈਗਾ, ਹੁਣ ਦੂਜੇ ਬੰਨੇ ਮੋੜ ਦੇ,
ਪਾਸਾ ਮੋੜ ਦਿੰਦਾ।
ਨਹੀਂ, ਐ ਨੀ ਮੋੜਿਆ।
ਦੂਜੇ ਬੰਨੇ ਮੋੜ ਦੇ। ਇੱਥੇ ਨਾ ਇਹ ਬਾਪੂ ਨੂੰ,
ਲਾ ਮੇਰਾ ਜ਼ਖਮ ਜਿਹੜਾ ਨਾ ਉਹ ਨਾ ਲੱਗਾ ਤੇ ਪੀੜ ਹੁੰਦਾ ਵਾ।
ਬਾਪੂ ਤੇਰੇ ਵਾਸਤੇ ਨਾ ਦੂਜਾ ਚਾਹੀਦਾ ਗੱਦਾ, ਗੱਤਾ ਕਿਹਨੂੰ ਆਂਦੇ ਹੁੰਦੇ ਆ, ਪਾਣੀ ਵਾਲਾ, ਭਾਫ ਵਾਲਾ, ਉਹ ਭਾਫ ਵਾਲਾ ਨਾ, ਹਵਾ ਵਾਲਾ, ਹਵਾ ਵਾਲਾ ਗੱਦਾ ਚਾਹੀਦਾ ਵਾ।
ਚੱਲ ਹੱਲ ਜਾਈ
ਇੱਕ ਆਪਣੇ ਕੋਲ ਮੰਜਾ ਆ ਜਾਣਾ ਵੀਰ ਨੇ ਇੱਕ ਦੋ ਦਿਨਾਂ ਤੇ ਅੰਮ੍ਰਿਤਸਰੋਂ, ਕਿਰਤੋਵਾਲ ਦਾ ਵੀਰ ਆ, ਉਹਨਾਂ ਆਪਣੇ ਕੋਲ ਪਹੁੰਚਾ ਜਾ, ਨਾਲ ਹੀ ਲਵਾ
ਹਾਂਜੀ ਹਾਂਜੀ, ਇੱਕ ਮਿੰਟ, ਮੋੜ ਦਿੰਦੇ, ਮੋੜ ਦਿੰਦੇ।
ਇਹ ਪਾਸਾ ਮੋੜ ਦੇ।
ਹੈ ਕੀ ਨਾ।
ਪਤਾ ਗੱਲ ਕੀ ਆ, ਮੇਰੇ ਲਾਗਾ ਜ਼ਖਮ ਬੜੇ ਆ।
ਚੱਲ ਇੱਥੋਂ ਗਾੜੀ ਤੋਂ ਨਹੀਂ ਲੱਗਦੀ ਨਾ, ਇੱਥੇ ਡਾਕਟਰ ਤੋਂ ਲਵਾ ਲਈ।
ਅੱਛਾ,
ਉਹ ਬਾਥਰੂਮ ਚ ਏਦਾਂ ਵਿੱਚ ਨਿਕਲ ਜਾਂਦਾ।
ਮੈਂ ਖਿੱਚ ਕੇ ਆਪਣੇ ਆਪਣੇ ਖਿੱਚ ਕੇ ਮੋੜ।
ਮੋਨੇ ਇਦਾਂ ਨਹੀਂ, ਇਦਾਂ ਨਹੀਂ, ਇਹਨੂੰ ਪਾਸਾ ਪਲਟਾ, ਹਾਂ ਚੁੱਕ ਤੇ ਇਧਰਲੇ ਬੰਨੇ ਦੇ ਰਜਾਈ ਦੇ, ਹੁਣ ਥੱਲੇ ਰਜਾਈ ਦੇ ਇਹਦੇ। ਇੱਥੋਂ ਹਿੱਲਿਆ ਨਹੀਂ ਜਾਂਦਾ ਮਾਸਾ ਵੀ। ਔਰ ਇਹਨੂੰ ਬਾਥਰੂਮ ਕਰਤਾ ਵਿੱਚ ਹੀ।
ਚੱਲ ਲੱਤਾਂ ਸਿੱਧੀਆਂ ਕਰ ਦੇ, ਲੱਤਾਂ ਸਿੱਧੀਆਂ ਕਰ, ਲੱਤ
ਠੀਕ ਆ।
ਲੱਤਾਂ ਸਿੱਧੀਆਂ ਕਰ ਦੇ।
ਲੱਤ ਸਿੱਧੀ ਕਰ ਦੇ ਉੱਤੇ, ਲੱਤ ਸਿੱਧੀ ਕਰ ਦੇ, ਲੱਤ।
ਹੈਂ, ਉਹ ਇੱਧਰ ਵਿਚਾਰੀ ਪਈ, ਉਹ ਵੀ ਉਹ ਇੱਦਾਂ ਹੀ ਸੌ ਜਾਂਦੀ ਹੈ। ਲੱਖੇ ਉਹਨੂੰ ਮਾਤਾ ਨੂੰ ਵੀ ਪਾਣੀ ਪਿਆ। ਪਾਣੀ ਮੇਰਾ ਪਾਣੀ ਕਿੱਥੇ ਪਿਆ?
ਪਾਣੀ ਆ ਇੱਧਰ ਆ।
ਹਾਂ, ਜਾ ਉਹਨੂੰ ਮਾਤਾ ਨੂੰ ਪਾਣੀ ਪਿਆ ਗਿਆ।
ਉਹ ਨਿੱਕਾ ਬੱਚਾ ਕਿੱਥੇ ਆ?
ਨਿੱਕਾ ਬੱਚਾ ਇਹਦੇ ਨਾਲ ਸੁੱਤਾ ਨਾ ਭਗਤ ਨਾਲ।
ਪ੍ਰਭਾਵ ਨਾ ਪਿਆ, ਇੱਥੇ ਪਿਆ।
ਆਵੇ ਨਿੱਕਾ ਬੱਚਾ ਆਵੇ ਇਹ ਵਿਚਾਰਾ।
ਬਾਬਾ, ਉਹ ਮੰਜੇ ਤੇ ਪੈ ਜਾ ਜਾ।
ਹੈਂ?
ਉਹ ਤੇ ਮੈਂ ਬਿਸਤਰਾ ਕਰਤਾ ਜਾ ਪਾਪਾ।
ਅੱਛਾ, ਉੱਥੇ ਪੈ ਜਾ।
ਆ ਜਾ ਭਾਈ।
ਆ ਜਾ।
ਆ ਜਾ ਤੇ।
ਤੇ ਸੰਗਤ ਜੀ, ਦੂਜੀ ਇੱਕ ਹੋਰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਇੱਥੇ ਜਿਵੇਂ ਸਾਡਾ ਕੱਚਾ ਥਾਂ ਵਾ, ਠੀਕ ਹੈ ਜੀ, ਤੇ ਮੀਂਹ ਕਣੀ ਦਾ ਰੰਗ ਵਾ, ਹੁਣ ਤੁਹਾਨੂੰ ਪਤਾ ਕਿ ਮੀਂਹਾਂ ਦੇ ਰੰਗ ਸ਼ੁਰੂ ਹੋਣ ਵਾਲੇ ਆ, ਤੇ ਉਹਨਾਂ ਵਾਸਤੇ ਲੋਕ ਟਾਇਲ ਦੀ ਸੇਵਾ ਦੀ ਵੀ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਕਿ ਜੇ ਕੋਈ ਭੈਣ ਕੋਈ ਵੀਰ ਲੋਕ ਟਾਇਲ ਦੀ ਸੇਵਾ ਕਰਨੀ ਚਾਹੁੰਦਾ ਹੋਵੇ ਤੇ ਜ਼ਰੂਰ ਕਰਿਓ। ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਸ਼ਰਮ ਆ। ਉਹ ਮਾਤਾ ਨੂੰ ਪਾਣੀ ਦੇ ਗਿਆ ਜਾਂ ਔੜੀ ਨੂੰ। ਹਾਂ, ਸੋ ਆਸ਼ਰਮ ਮੈਂ ਸੰਗਤ ਨੂੰ ਇੱਕ ਵਾਰੀ ਆਸ਼ਰਮ ਵੀ ਵਿਖਾ ਦੇਣਾ ਵਾ, ਸਾਰੇ ਭਗਤ ਦੂਰੋਂ ਵਿਖਾ ਦੇ। ਇੱਥੇ ਅਸੀਂ ਸੰਗਤ ਜੀ ਲੋਕ ਟਾਇਲ ਲਵਾਉਣੀ ਆ ਤੇ ਬੜੀ ਆਸ ਆ ਕਿ ਸੰਗਤ ਛੇਤੀ ਤੋਂ ਛੇਤੀ ਬੇਨਤੀ ਪ੍ਰਵਾਨ ਕਰੂਗੀ ਤੇ ਸਾਡੇ ਲੋਕ ਟਾਇਲ ਦੀ ਜਿਹੜੀ ਸੇਵਾ ਵਾ, ਉਹ ਇੱਥੇ ਜ਼ਰੂਰ ਮਤਲਬ ਕਿ ਬੇਨਤੀ ਸਾਡੀ ਸੰਗਤ ਸੁਣੂਗੀ। ਆਹ ਬਜ਼ੁਰਗ ਨੂੰ ਅੱਜ ਲੈ ਕੇ ਆਏ ਆਪਾਂ, ਠੀਕ ਹੈ ਜੀ। ਆਹ ਆਸ਼ਰਮ ਆ ਜੀ, ਠੀਕ ਹੈ ਜੀ। ਹੁਣ ਆਹ ਵੇਖੋ, ਮਿੱਟੀ ਬਹੁਤ ਅੰਦਰ ਆ ਜਾਂਦੀ ਆ ਜਦੋਂ, ਕਿਉਂਕਿ ਬਾਹਰ ਜਗ੍ਹਾ ਕੱਚੀ ਆ, ਤੇ ਜਿਹਦਾ ਕਰਕੇ ਵਿਚਾਰੇ 2-3 ਟਾਈਮ ਫਰਸ਼ ਨੂੰ ਮਾਰ ਧੋਂਦੇ ਆ, ਪਰ ਫਿਰ ਵੀ ਪੈਰਾਂ ਦੇ ਨਾਲ, ਚੱਪਲਾਂ ਦੇ ਨਾਲ ਮਿੱਟੀ ਅੰਦਰ ਆ ਜਾਂਦੀ ਆ, ਜਿਹਦਾ ਕਰਕੇ ਸਾਫ਼ ਸਫਾਈ ਰੱਖਣ ਦੇ ਵਿੱਚ ਬੜੀ ਦਿੱਕਤ ਆਉਂਦੀ ਆ। ਸੋ ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਸਾਡਾ ਮੋਬਾਈਲ ਨੰਬਰ, ਅਕਾਊਂਟ ਨੰਬਰ ਉੱਤੇ ਵੀਡੀਓ ਦੇ ਉੱਤੇ ਦਿੱਤਾ ਵਾ। ਜੇਕਰ ਫਿਰ ਵੀ ਕੋਈ ਵੀਰ ਭਰਾ ਕੋਈ ਸਿੱਧਾ ਆਣ ਕੇ ਵੀ ਸੇਵਾ ਕਰਨੀ ਚਾਹੁੰਦਾ ਹੋਵੇ, ਕੋਈ ਰਾਸ਼ਨ ਦੀ, ਕੋਈ ਦਵਾਈ ਦੀ, ਕੋਈ ਬਿਸਤਰਿਆਂ ਦੀ, ਕੋਈ ਕੱਪੜਿਆਂ ਦੀ ਜਾਂ ਕੂਲਰਾਂ ਦੀ ਮੈਂ ਸੇਵਾ ਕਹੀ ਆ, ਜਾਂ ਇੱਥੇ ਹੁਣ ਵਾਇਰਿੰਗ ਕਰਨੀ ਸੀ ਥੋੜ੍ਹੇ ਦਿਨਾਂ ਤਾਈਂ, ਕੋਈ ਵਾਇਰਿੰਗ ਦੀ ਸੇਵਾ ਆਪ ਹੱਥੀਂ ਆਣ ਕੇ ਵੀਰ ਕਰਨਾ ਚਾਹੁੰਦਾ ਹੋਵੇ ਤਾਂ ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਅਨਾਥ ਆਸ਼ਰਮ ਆ। ਕਿਸੇ ਨੂੰ ਪੁੱਛ ਕੇ ਤੁਸੀਂ ਆਸ਼ਰਮ ਦੇ ਵਿੱਚ ਆਪ ਆਣ ਕੇ ਹੱਥੀਂ ਸੇਵਾ ਕਰ ਸਕਦੇ ਜੀ, ਜਾਂ ਇੱਥੋਂ ਸੇਵਾ ਦਾ ਜਾਇਜ਼ਾ ਵੀ ਲੈ ਸਕਦੇ ਜੀ, ਆਣ ਕੇ ਛਾਪਾ ਵੀ ਮਾਰ ਸਕਦੇ ਕਿ ਵੇਖ ਸਕਦੇ ਕਿ ਵਾਕਈ ਇਹਨਾਂ ਦੀ ਕੋਈ ਸਾਂਭ ਸੰਭਾਲ ਹੁੰਦੀ ਹੈ ਜਾਂ ਨਹੀਂ ਹੁੰਦੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਜੇਕਰ ਕੋਈ ਵੀਰ ਭਰਾ ਨਹੀਂ ਸੇਵਾ ਕਰ ਸਕਦਾ ਤੇ ਵੀਡੀਓ ਨੂੰ ਸ਼ੇਅਰ ਕਰਨ ਦੀ ਜ਼ਰੂਰ ਸੇਵਾ ਕਰ ਦਿਓ, ਕਿਉਂਕਿ ਸ਼ੇਅਰ ਕੀਤਿਆਂ ਹੀ ਕਈ ਪ੍ਰਕਾਰ ਦੀਆਂ ਹੈਲਪ ਸੇਵਾਵਾਂ ਹੋ ਜਾਂਦੀਆਂ ਵਾ, ਮਦਦ ਹੋ ਜਾਂਦੀ ਆ। ਤੇ ਇਹਨਾਂ ਜਿਹੜੇ ਜਿਨ੍ਹਾਂ ਨੂੰ ਕੋਈ ਵਿਚਾਰਿਆਂ ਨੂੰ ਸਾਂਭਦਾ ਨਹੀਂ ਹੈ, ਘਰੋਂ ਦਰਕਾਰੇ ਹੁੰਦੇ ਆ, ਉਹਨਾਂ ਦੀ ਸਾਂਭ ਸੰਭਾਲ ਵਾਸਤੇ ਜੇਕਰ ਸੰਗਤ ਯੋਗਦਾਨ ਪਾਉਣਾ ਚਾਹੁੰਦੀ ਹੋਵੇ ਤੇ ਜ਼ਰੂਰ ਪਾਇਓ। ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।